जा रहे हो तो ये सिलसिला जारी रखना, ख़त भी मुलाकात की एक सूरत होते हैं। ਸਤਿ ਸ਼੍ਰੀ ਅਕਾਲ ਜੀ, ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਇੱਕ ਖਤਾਂ ਦੀ ਸੀਰੀਜ਼ ਸ਼ੁਰੂ ਹੋਈ ਹੈ, ਤੁਹਾਡੇ ਖਤਾਂ ਦਾ ਸਾਨੂੰ ਇੰਤਜ਼ਾਰ ਹੈ। ਇਹ ਪ੍ਰੋਗਰਾਮ ਜਿਹੜਾ ਹੈ, ਅਸੀਂ ਤੁਹਾਡੇ ਦਿਲ ਦੀਆਂ ਗੱਲਾਂ ਖਤਾਂ ਦੇ ਰਾਹੀਂ ਜਿਹੜੀਆਂ ਸਾਡੇ ਕੋਲ ਪਹੁੰਚੀਆਂ ਨੇ ਉਹਨਾਂ ਨੂੰ ਸਾਂਝਾ ਕਰਨੇ ਦੇ ਲਈ ਸ਼ੁਰੂ ਕੀਤਾ ਹੈ। ਅਤੇ ਪਿਛਲੇ ਪ੍ਰੋਗਰਾਮ ਦੇ ਵਿੱਚ ਵੀ ਕਿਹਾ ਸੀ ਮੈਂ ਕਿ ਰਾਜ ਕਾਕੜਾ ਹੋਣਾ ਦਾ ਬੜਾ ਸੋਹਣਾ ਗੀਤ ਹੈ ਕਿ ਐਡਾ ਖਤ ਲਿਖ ਕੇ ਪਾ ਸੱਜਣਾ, ਸਾਰੀ ਉਮਰ ਬੀਤ ਜਾਏ ਪੜ੍ਹਦੀ ਦੀ। ਬਿਲਕੁਲ ਤੁਹਾਡੇ ਖਤਾਂ ਦਾ ਸਾਨੂੰ ਇਸੇ ਤਰ੍ਹਾਂ ਇੰਤਜ਼ਾਰ ਹੈ। ਛੋਟਾ ਲਿਖੋ, ਵੱਡਾ ਲਿਖੋ, ਸਾਰੀ ਉਮਰ ਬੀਤੇ ਖਤ ਪੜ੍ਹਦਿਆਂ ਦੀ। ਇਹ ਸਿਲਸਿਲਾ ਜਿਹੜਾ ਹੈ ਇਸੇ ਤਰ੍ਹਾਂ ਚੱਲਦਾ ਰਹੇ। ਸਭ ਤੋਂ ਪਹਿਲਾਂ ਮਨਪ੍ਰੀਤ ਜੀ ਹੋਰਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੇ ਹਾਂ, ਜਿਹੜੇ ਕਿ ਅੱਜ ਦੇ ਪ੍ਰੋਗਰਾਮ ਦੇ ਵਿੱਚ ਮੇਰਾ ਸਾਥ ਦੇਣ ਜਾ ਰਹੇ ਨੇ। ਸਤਿ ਸ਼੍ਰੀ ਅਕਾਲ ਮਨਪ੍ਰੀਤ ਜੀ।
ਸਤਿ ਸ਼੍ਰੀ ਅਕਾਲ ਮਨਿੰਦਰ ਭੈਣ ਜੀ, ਕਿਵੇਂ ਹੋ?
ਮੈਂ ਠੀਕ ਠਾਕ, ਤੁਸੀਂ ਕਿਵੇਂ?
ਬਿਲਕੁਲ ਜੀ, ਬਹੁਤ ਵਧੀਆ। ਖਤਾਂ ਦੇ ਨਾਲ ਜਿਹੜੇ ਸਾਡੇ ਕੋਲੇ ਖੱਤ ਪਹੁੰਚ ਰਹੇ ਨੇ, ਉਹਨਾਂ ਨੇ ਬਹੁਤ ਸੋਹਣੀਆਂ ਸੋਹਣੀਆਂ ਗੱਲਾਂ ਜਦੋਂ ਉਹਦੇ ਵਿੱਚ ਹੁੰਦੀਆਂ ਨੇ, ਮੈਨੂੰ ਲੱਗਦਾ ਕਿ ਉਹ ਸਾਨੂੰ ਕਿਸੇ ਹੋਰ ਹੀ ਦੁਨੀਆ 'ਚ ਲੈ ਜਾਂਦੇ ਨੇ, ਕਿਉਂਕਿ ਇੱਕ ਇਹਨਾਂ ਖਤਾਂ ਦੇ ਰਾਹੀਂ ਮੈਨੂੰ ਲੱਗਦਾ ਕਿ ਜ਼ਿਆਦਾ ਅਣਕਹੀਆਂ ਗੱਲਾਂ ਸਾਡੇ ਕੋਲੇ ਆ ਰਹੀਆਂ ਨੇ, ਜਿਹੜੇ ਕਿ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ ਜਾਂ ਕਿਤੇ ਦਿਲ ਦੇ ਵਿੱਚ ਲਕੋਈ ਰੱਖਦੇ।
ਜੀ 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 ਆ ਰਹੀਆਂ ਨੇ।
ਕਈ ਵਾਰੀ ਕਹਿੰਦੇ ਕਿ ਬੰਦੇ ਦਾ ਹੋਰ ਕਿਸੇ ਦਾ ਚ ਭਾਰ ਨਹੀਂ ਉਹਨੂੰ ਲੱਗਦਾ, ਆਪਣੇ ਆਪ ਦਾ ਇੰਨਾ ਭਾਰ ਨਹੀਂ ਲੱਗਦਾ।
ਹਾਂਜੀ ਹਾਂਜੀ
ਕਈ ਵਾਰੀ ਉਹ ਗੱਲਾਂ ਜੋ ਦਿਲ 'ਚ ਦੱਬੀਆਂ ਹੁੰਦੀਆਂ ਨੇ, ਉਹ ਜ਼ਿੰਦਗੀ 'ਤੇ ਭਾਰ ਜ਼ਿਆਦਾ ਕਰ ਦਿੰਦੀਆਂ ਨੇ।
ਜੀ, ਕਿਉਂਕਿ ਮਨਪ੍ਰੀਤ ਜਿਹੜੀਆਂ ਗੱਲਾਂ ਅਣਕਹੀਆਂ ਰਹਿ ਜਾਂਦੀਆਂ, ਜਜ਼ਬਾਤ ਕਈ ਅਣਕਹੇ ਰਹਿ ਜਾਂਦੇ, ਉਹਨਾਂ ਦੇ ਨਾਲ ਮਨ ਬੋਝਲ ਹੁੰਦਾ ਅਤੇ ਮਨ ਦਾ ਬੋਝਲ ਹੋਣਾ ਕੋਈ ਜ਼ਿੰਦਗੀ ਨਹੀਂ।
ਜੀ। ਬਿਲਕੁਲ।
ਪਰ ਇਨਸਾਨ ਕਹਿੰਦਾ ਹੈ ਕਿ ਕਹਿ ਕੇ ਵੀ ਕੀ ਕਰ ਲੈਣਾ।
ਜੀ। ਜੀ।
ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਕਿ ਗੱਲ ਅਸੀਂ ਕਹਿ ਦਈਏ, ਫਿਰ ਸੌ ਵਾਰ ਮਨ ਸੋਚਦਾ ਨਹੀਂ ਖਿਲਾਰਾ ਪੈ ਜਾਣਾ, ਫਿਰ ਬੰਦਾ ਕਹਿੰਦਾ ਹੈ ਨਾ ਕਵਾਂ ਤਾਂ ਮੈਂ ਔਖਾ।
ਬਿਲਕੁਲ।
ਲੇਕਿਨ ਇਨਸਾਨ ਦੀ, ਚੰਗੇ ਇਨਸਾਨਾਂ ਦੀ ਇਹ ਫਿਤਰਤ ਵੀ ਹੈ ਕਿ ਬਹੁਤ ਸਾਰੀਆਂ ਸਿਚੁਏਸ਼ਨਸ ਦੇ ਉੱਤੇ ਆਪਣੇ ਆਪ ਨੂੰ ਔਖਾ ਕਰ ਲੈਂਦੇ ਆ, ਲੇਕਿਨ ਖਿਲਾਰੇ ਨਹੀਂ ਪਾਉਣਾ ਪਸੰਦ ਕਰਦੇ।
ਜੀ। ਬਿਲਕੁਲ।
ਸੋ ਖਤਾਂ ਦੇ ਜ਼ਰੀਏ ਸਾਡੇ ਕੋਲ ਪਿਛਲੇ ਹਫਤੇ ਵੀ ਬਹੁਤ ਸੋਹਣੇ ਦੋ ਖਤ, ਇੱਕ ਤਾਂ ਖਤ ਸਾਨੂੰ ਹਸਾ ਹੀ ਗਿਆ ਸੀ, ਅੱਜ ਵੀ ਇੱਕ ਬੜਾ ਉਦਾਸ ਜਿਹਾ, ਉਦਾਸ ਨਹੀਂ, ਇੱਕ ਦਿਲ ਦੀ ਇੱਕ ਤਕਲੀਫ ਦਾ ਖਤ ਮੈਂ ਪੜ੍ਹਿਆ, ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਤੁਹਾਨੂੰ ਪਤਾ ਹੈ ਕ੍ਰਿਸਚੀਅਨਿਟੀ ਦੇ ਵਿੱਚ ਇਹ ਜਿਹੜੇ ਬਾਕਸ ਬਣੇ ਹੁੰਦੇ ਨੇ ਜਿੱਥੇ ਤੁਸੀਂ ਜਾ ਕੇ ਨਾ ਆਪਣਾ ਕਹਿੰਦੇ ਗੱਲ ਤੁਸੀਂ ਕਹਿ ਦਿੱਤੀ, ਉੱਥੇ ਜਾ ਕੇ ਅੰਦਰਲੇ ਪਾਸੇ ਪਾਦਰੀ ਖੜ੍ਹਾ ਹੁੰਦਾ, ਠੀਕ ਹੈ, ਉਹ ਨਾ ਤੁਸੀਂ ਗੱਲ ਕਹਿ ਦਿੰਦੇ ਆ, ਪਾਦਰੀ ਸੁਣ ਲੈਂਦਾ, ਨਾ ਉਹ ਤੁਹਾਡੀ ਸ਼ਕਲ ਦੇਖਦਾ ਨਾ ਤੁਸੀਂ ਉਹਦੀ ਸ਼ਕਲ ਦੇਖਦੇ ਹੋ।
ਜੀ।
ਮਤਲਬ ਤੁਹਾਨੂੰ ਤਾਂ ਪਤਾ ਹੀ ਹੈ ਵੈਸੇ ਚਰਚ ਦਾ ਪ੍ਰੀਸਟ ਕੌਣ ਹੈ, ਜਾਂ ਸਾਨੂੰ ਵੀ ਪਤਾ ਹੈੱਡ ਗ੍ਰੰਥੀ ਕੌਣ ਨੇ, ਲੇਕਿਨ ਉਹ ਉਸ ਤਰ੍ਹਾਂ ਇੱਕ ਨਿੱਕਾ ਜਿਹਾ ਝਰੋਖਾ ਬਣਾਇਆ ਹੁੰਦਾ ਹੈ ਜਿੱਥੇ ਕਿ ਤੁਸੀਂ ਉਹ ਕੰਨ ਦੇ ਨਾਲ ਤੁਹਾਡੀ ਆਵਾਜ਼ ਸੁਣ ਲੈਂਦਾ।
ਜੀ।
ਤੁਹਾਡਾ ਫੇਸ ਇਸ ਲਈ ਨਹੀਂ ਦਿਖਾ ਦੇਖ ਸਕਦਾ ਕਿ ਕੱਲ੍ਹ ਤੁਸੀਂ ਉਹਨੂੰ ਬਾਹਰ ਕਿਤੇ ਮਿਲ ਜਾਓ ਤਾਂ ਸ਼ਰਮਿੰਦੇ ਨਾ ਹੋ।
ਜੀ।
ਸੋ ਉੱਥੇ ਜਾ ਕੇ ਤੁਸੀਂ ਕਨਫੈਸ਼ਨ ਬਾਕਸ ਜਿਹਨੂੰ ਕਹਿੰਦੇ, ਕਨਫੈਸ ਕਰ ਲੈਂਦੇ ਹੋ, ਇਹ ਮੰਨਿਆ ਜਾਂਦਾ ਹੈ ਕਿ ਤੁਸੀਂ ਰੱਬ ਤੱਕ ਆਪਣੀ ਗੱਲ ਪਹੁੰਚਾ ਦਿੱਤੀ ਹੈ, ਫਿਰ ਉਹ ਤੁਹਾਨੂੰ ਮਤਲਬ ਮਾਫੀ ਦੇ ਕਾਬਲ ਤੁਸੀਂ ਹੋ ਗਏ ਹੋ। ਪਰ ਉਹਦੇ ਨਾਲ ਮੇਰੇ ਖਿਆਲ ਬੇਸਿਕਲੀ ਪਿੱਛੇ ਗੱਲ ਇਹ ਹੈ ਕਿ ਤੁਹਾਡੇ ਜਿਹੜੇ ਅੰਦਰ ਤੁਸੀਂ ਕਿਸੇ ਨੂੰ ਵੀ ਨਹੀਂ ਆਪਣਾ ਕੋਈ ਪਾਪ, ਕੋਈ ਗਲਤੀ, ਕੋਈ ਐਸੀ ਚੀਜ਼ ਦੱਸ ਸਕਦੇ, ਉਹ ਤੁਸੀਂ ਕਹਿ ਦਿੱਤੀ ਹੈ।
ਜੀ।
ਵੈਸੇ ਬਿਹਾਈਂਡ ਦਾ ਸੀਨ ਮੈਨੂੰ ਲੱਗਦਾ ਹੈ ਕਿ ਇਸ ਲਈ ਇਹ ਮਜ਼ਹਬ ਹਰ ਇੱਕ ਜਿਹੜਾ ਹੈ ਉਹ ਕਿਸੇ ਨਾ ਕਿਸੇ ਤਰੀਕੇ ਤੁਹਾਨੂੰ ਸਹੀ ਰਾਹਾਂ 'ਤੇ ਤੋਰਦਾ। ਸੋ ਇਹਨਾਂ ਦੀ ਮੈਨੂੰ ਲੱਗਦਾ ਪਿੱਛੇ ਫਿਲੋਸਫੀ ਇਹ ਹੈ ਕਿ ਤੁਹਾਡੇ ਮਨ 'ਚੋਂ ਉਹ ਗੱਲ ਕਢਵਾ ਦਿੱਤੀ, ਹੈ ਨਾ।
ਬਿਲਕੁਲ
ਸੋ ਖਤਾਂ ਦੇ ਜ਼ਰੀਏ ਵੀ ਮੈਨੂੰ ਲੱਗਦਾ ਜਿਹੜੇ ਲੋਕ ਸਾਨੂੰ ਲਿਖ ਰਹੇ ਨੇ ਅਤੇ ਉਹ ਆਪਣਾ ਕਿਤੇ ਨਾ ਕਿਤੇ ਮਨ ਹਲਕਾ ਕਰਨਗੇ, ਡਿਪਰੈਸ਼ਨ ਦੂਰ ਹੋਏਗਾ, ਮਤਲਬ ਇੱਕ ਥੋੜ੍ਹੇ ਜਿਹੇ ਛੋਟੇ ਜਿਹੇ ਆਹਰ ਲੱਗੇ ਰਹਿਣਗੇ।
ਜੀ, ਮਨ ਹਲਕਾ। ਹਾਂਜੀ, ਨਹੀਂ ਉਹਦੇ ਨਾਲ ਇਹ ਹੈ ਕਿ ਜਦੋਂ ਤੁਸੀਂ ਕੋਈ ਚਿੱਠੀ ਲਿਖਦੇ ਹੋ, ਕੋਈ ਖੱਤ ਲਿਖਦੇ ਹੋ ਨਾ, ਤੇ ਤੁਸੀਂ ਆਪਣੇ ਦਿਮਾਗ ਨਾਲ ਆਪ ਹੀ ਗੱਲ ਕਰ ਰਹੇ ਹੋ, ਤੁਹਾਨੂੰ ਆਪਣੀ ਆਵਾਜ਼ ਸੁਣਦੀ ਆ, ਕਿਉਂਕਿ ਤੁਸੀਂ ਗੱਲ ਸਿਰਫ ਆਪਣੇ ਮਾਇੰਡ ਦੇ ਵਿੱਚ ਆਪਣੇ ਅੰਦਰੋਂ ਅੰਦਰ ਹੀ ਤੁਹਾਡੀ ਪੂਰੀ ਉਹ ਕਹਾਣੀ ਚੱਲਦੀ ਆ, ਫਿਰ ਅਸੀਂ ਲਿਖਦੇ ਹਾਂ।
ਜੀ ਜੀ। ਸੁਣਦੀ ਹੈ। ਜੀ।
ਪਹਿਲਾਂ ਦਿਮਾਗ ਦੇ ਨਾਲ ਗੱਲ ਹੁੰਦੀ ਆ, ਮਨ ਦੇ ਨਾਲ ਗੱਲ ਹੁੰਦੀ ਆ, ਫਿਰ ਉਸ ਤੋਂ ਬਾਅਦ ਉਹ ਪੇਪਰ 'ਤੇ ਉਹਨੂੰ ਉਤਾਰਿਆ ਜਾਂਦਾ।
ਹਾਂਜੀ।
ਸੋ ਉਹ ਆਪਣੇ ਆਪ ਨਾਲ ਇੱਕ ਗੱਲ ਕਰਨ ਦਾ ਜ਼ਰੀਆ ਵੀ ਬਣ ਜਾਂਦਾ।
ਬਿਲਕੁਲ ਬਿਲਕੁਲ। ਹਾਂਜੀ।
ਜਦੋਂ ਉਸ ਬੈਠ ਗੱਲ ਨੂੰ ਅਸੀਂ ਬੈਠ ਕੇ ਚੰਗੇ ਤਰੀਕੇ ਦੇ ਨਾਲ ਸੁਣਦੇ ਹਾਂ ਆਪਣੇ ਆਪ ਤੋਂ, ਕਈ ਵਾਰੀ ਸਾਨੂੰ ਉਹਦੀਆਂ ਹੋਰ ਬਰੀਕੀਆਂ ਵੀ ਸਮਝ ਆਉਂਦੀਆਂ ਨੇ ਕਿ ਕਿਤੇ ਨਾ ਕਿਤੇ ਸਾਡੇ ਕੋਲ ਤਾਂ ਨਹੀਂ ਕੋਈ ਗਲਤੀ ਹੋਈ, ਜਾਂ ਫਿਰ ਇੱਥੇ ਮੈਂ ਸਹੀ ਸੀ, ਮੈਂ ਕਿਉਂ ਗਲਤੀ ਮੰਨੀ ਹੈ ਨਾ।
ਹਾਂਜੀ। ਹਾਂਜੀ। ਜੀ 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 ਜੀ।
ਉਹ ਚੀਜ਼ਾਂ ਸਾਰੀਆਂ ਕਈ ਵਾਰੀ ਬੈਠਣ ਦੇ ਨਾਲ ਹੀ, ਲਿਖਣ ਦੇ ਨਾਲ ਹੀ ਤੁਹਾਡੇ ਸਾਹਮਣੇ ਆਉਂਦੀਆਂ ਨੇ।
ਹਾਂਜੀ, ਅਤੇ ਮਨਪ੍ਰੀਤ ਮੈਨੂੰ ਲੱਗਦਾ ਜਿਸ ਤਰ੍ਹਾਂ ਅਸੀਂ ਕਈ ਵਾਰ ਸਾਲ ਛੇ ਮਹੀਨੇ ਬਾਅਦ ਘਰ ਦੀ ਥੋਰੋਲੀ ਇੱਕ ਸਫਾਈ ਕਰਦੇ ਹਾਂ ਨਾ, ਕਿ ਚਲੋ ਹੁਣ ਵਿੰਡੋ ਸਾਫ਼ ਨਹੀਂ ਕੀਤੇ, ਹੁਣ ਸਟੋਰ ਦੇ ਵਿੱਚ ਦੇਖ ਲੈਂਦੇ ਹਾਂ, ਫਾਲਤੂ ਚੀਜ਼ਾਂ ਕੱਢ ਦਿੰਦੇ ਹਾਂ, ਐਵੇਂ ਭਰਿਆ ਪਿਆ।
ਜੀ
ਸਾਡਾ ਮਨ, ਸਾਡਾ ਜ਼ਿਹਨ ਜਿਹੜਾ ਹੈ ਉਹ ਇਸੇ ਤਰ੍ਹਾਂ ਦਾ ਹੈ।
ਜੀ
ਕਈ ਬੇਕਾਰ ਗੱਲਾਂ ਸਾਨੂੰ ਬੜੇ ਸਾਲ ਤੋਂ ਪਈਆਂ ਹੁੰਦੀਆਂ, ਸਾਨੂੰ ਪਤਾ ਵੀ ਨਹੀਂ ਹੁੰਦਾ, ਲੇਕਿਨ ਅਚਾਨਕ ਆ ਕੇ ਸਾਨੂੰ ਤੰਗ ਕਰ ਜਾਂਦੀ ਉਹ ਗੱਲ, ਫਿਰ ਅਸੀਂ ਕਹਿੰਦੇ ਛੱਡ ਪਰੇ।
ਜੀ ਜੀ
ਲੇਕਿਨ ਇਹ ਕਿਸੇ ਨੂੰ ਬਹੁਤ ਲੱਕੀ ਹੁੰਦੇ ਨੇ ਲੋਕ ਜਿਨ੍ਹਾਂ ਦੇ ਕੋਲ ਬਹੁਤ ਸੋਹਣੇ ਰਾਜ਼ਦਾਰ ਨੇ, ਹੈ ਨਾ। ਰਾਜ਼ਦਾਰੀ ਇੱਕ ਬਹੁਤ ਵੱਡੀ ਅਮਾਨਤ ਹੈ ਜਿਹੜੀ ਇੱਕ ਇਨਸਾਨ ਆਪਣੀ ਰਾਜ਼ਦਾਰੀ ਤੁਹਾਡੇ ਨਾਲ ਕਰਦਾ। ਉਹਦੀ ਅਮਾਨਤ ਦੇ ਵਿੱਚ ਖਿਆਨਤ ਨਾ ਕਰੋ, ਉਹਨੂੰ ਉਸ ਗੱਲ ਨੂੰ ਉਸੇ ਤਰ੍ਹਾਂ ਆਪਣੇ ਦਿਲ ਦੇ ਵਿੱਚ ਸਮੋ ਲਓ ਕਿਤੇ, ਜਿਸ ਤਰ੍ਹਾਂ ਉਸ ਇਨਸਾਨ ਨੇ ਤੁਹਾਡੇ ਕੋਲ ਮਨ ਹਲਕਾ ਕੀਤਾ। ਸੋ ਕਹਿਣ ਦੇ ਨਾਲ ਬਿਲਕੁਲ ਹਲਕਾ ਹੋਏਗਾ ਮਨ ਹੁੰਦਾ। ਅਤੇ ਖਤ ਤੁਸੀਂ ਆਇਆ ਕੋਈ?
ਬਿਲਕੁਲ ਜੀ, ਖੱਤ ਜਿਹੜਾ ਆਇਆ ਤੇ ਉਹ ਆਪਾਂ ਸਾਂਝਾ ਕਰਦੇ ਹਾਂ। ਹੈਗਾ ਇਮੋਸ਼ਨਲ ਆ ਕਿਉਂਕਿ
ਜੀ ਜੀ ਜੀ। ਹਾਂਜੀ, ਮੈਨੂੰ ਲੱਗਦਾ ਅੱਜ ਦੇ ਦੋਨੋਂ ਖਤ ਕਿਤੇ ਨਾ ਕਿਤੇ ਕਿਸੇ ਦਾ ਅੰਦਰੋਂ ਕੁਛ।
ਹੂੰ ਪਰ ਇਹ ਕਿ ਗੱਲਾਂ ਇਹ ਜੋ ਹੁੰਦੀਆਂ ਨੇ ਸੱਚ ਨੇ, ਉਹੀ ਚੀਜ਼ ਜਿਹੜੀ ਹੈ ਲਿਖ ਕੇ ਕਈ ਵਾਰੀ ਕੁਝ ਗੱਲਾਂ ਘਰਦਿਆਂ ਨਾਲ, ਪਰਿਵਾਰ ਦੇ ਨਾਲ, ਕਿਸੇ ਦੇ ਨਾਲ ਵੀ ਸਾਂਝੀਆਂ ਨਹੀਂ ਕੀਤੀਆਂ ਜਾ ਸਕਦੀਆਂ, ਤੇ ਉਹ ਸ਼ਾਇਦ ਇਹਨਾਂ ਖਤਾਂ ਦੇ ਰਾਹੀਂ ਸਾਡੇ ਤੱਕ ਪਹੁੰਚ ਰਹੀਆਂ ਨੇ।
ਹਾਂਜੀ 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 ਹਾਂਜੀ।
ਪਰ ਇਹ ਹੈ ਕਿ ਜ਼ਰੂਰ ਤੁਸੀਂ ਆਪਣੇ ਖੱਤ ਸਾਨੂੰ ਲਿਖੋ, ਉਹ ਅਣਕਹੀਆਂ ਗੱਲਾਂ ਜਿਹੜੀਆਂ ਤੁਸੀਂ ਕਹਿਣਾ ਚਾਹੁੰਦੇ ਸੀ ਉਹਨਾਂ ਖਤਾਂ ਰਾਹੀਂ, ਚਾਹੇ ਬੇਨਾਮ ਚਿੱਠੀਆਂ ਕਰਕੇ ਭੇਜ ਦਿਓ ਤੇ ਉਹ ਵੀ ਜ਼ਰੂਰ ਪੜ੍ਹੀਆਂ ਜਾਣਗੀਆਂ।
ਜੀ ਜੀ। ਜੀ। ਜੀ।
ਸੋ ਜੀ ਖੱਤ ਜਿਹੜਾ ਲਿਖਿਆ, ਸਭ ਤੋਂ ਪਹਿਲਾਂ ਤਾਂ ਲਿਖਿਆ ਸਤਿ ਸ਼੍ਰੀ ਅਕਾਲ ਦੋਨਾਂ ਭੈਣ ਜੀਆਂ ਨੂੰ, ਮਨਪ੍ਰੀਤ ਦੀ ਜੀ ਤੇ ਮਨਿੰਦਰ ਜੀ।
ਜੀ, ਸਤਿ ਸ਼੍ਰੀ ਅਕਾਲ। ਜੀ।
ਮੈਂ ਅਮਰਜੀਤ ਬਾਥ ਤੋਂ ਤੁਹਾਨੂੰ ਚਿੱਠੀ ਲਿਖ ਰਿਹਾ।
ਜੀ।
ਬਹੁਤ ਦੇਰ ਬਾਅਦ ਮੌਕਾ ਮਿਲਿਆ ਚਿੱਠੀ ਲਿਖਣ ਦਾ ਤੇ ਪੁਰਾਣੇ ਦਿਨ ਯਾਦ ਕਰਵਾ ਦਿੱਤੇ, ਜਦੋਂ ਆਪਣੇ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ ਚਿੱਠੀ ਲਿਖਿਆ ਕਰਦੇ ਸੀ।
ਜੀ।
ਮੈਂ ਇੰਗਲੈਂਡ ਦੇ ਵਿੱਚ ਸੱਤਰਵਿਆਂ ਦੇ ਵਿੱਚ ਆਇਆ ਸੀ।
ਹੂੰ ਹੂੰ
ਘਰ ਦਾ ਵੱਡਾ ਪੁੱਤਰ, ਕਮਾਊ ਪੁੱਤਰ ਅਤੇ ਚਾਰ ਛੋਟੇ ਭੈਣ ਭਰਾਵਾਂ ਦੀ ਜ਼ਿੰਮੇਵਾਰੀ ਮੇਰੇ ਸਿਰ 'ਤੇ ਸੀ।
ਜੀ।
ਇੱਥੇ ਆ ਕੇ ਬਹੁਤ ਕੰਮ ਕੀਤਾ, ਕਰਜ਼ਾ ਉਤਾਰਿਆ, ਸਾਰਿਆਂ ਦੇ ਵਿਆਹ ਕੀਤੇ, ਚੰਗਾ ਘਰ ਬਣਾਇਆ ਤਾਂ ਕਿ ਹਰ ਇੱਕ ਨੂੰ ਘਰ ਦੇ ਪਰਿਵਾਰ ਦੇ ਮੈਂਬਰਾਂ ਨੂੰ ਚੰਗੀ ਜਿਹੜੀ ਹੈ ਜ਼ਿੰਦਗੀ ਮਿਲ ਸਕੇ।
ਜੀ।
ਪਰ ਸਮੇਂ ਦੇ ਨਾਲ ਨਾਲ ਸਭ ਬਦਲਣ ਲੱਗ ਪਿਆ। ਮੇਰਾ ਵਿਆਹ ਸਭ ਤੋਂ ਲੇਟ ਹੋਇਆ ਕਿਉਂਕਿ ਬਾਕੀਆਂ ਨੂੰ ਸੈੱਟ ਕਰਨਾ ਮੇਰੀ ਜ਼ਿੰਮੇਵਾਰੀ ਸੀ।
ਜੀ।
ਫਿਰ ਭੈਣ ਭਰਾਵਾਂ ਦੀਆਂ ਆਪਣੀਆਂ ਫੈਮਲੀਜ਼, ਆਪਣੇ ਪਰਿਵਾਰ ਹੋ ਗਏ ਅਤੇ ਫਿਰ ਹੌਲੀ ਹੌਲੀ ਪਿਆਰ ਘੱਟਦਾ ਗਿਆ, ਗੱਲਾਂ ਬਾਤਾਂ ਘੱਟ ਹੋ ਗਈਆਂ। ਕਿਤੇ ਉਹਨਾਂ ਨੇ ਕੋਈ ਪੈਸਿਆਂ ਦੀ ਮੰਗ ਕੀਤੀ ਅਤੇ ਮੈਨੂੰ ਇੱਕ ਦੋ ਵਾਰੀ ਜਵਾਬ ਦੇਣਾ ਪਿਆ ਕਿਉਂਕਿ ਮੇਰਾ ਆਪਣਾ ਪਰਿਵਾਰ ਸੀ ਅਤੇ ਉਹਦਾ ਕਰਕੇ ਮੈਨੂੰ ਆਪ ਜਵਾਬ ਦੇਣਾ ਪਿਆ ਕਿਉਂਕਿ ਖਰਚੇ ਬਹੁਤ ਵੱਧ ਜਾਂਦੇ ਨੇ।
ਹੂੰ ਹੂੰ ਹਾਂਜੀ।
ਪਰ ਕਹਿੰਦੇ ਕਿ ਉਹ ਜਵਾਬ ਦੇਣਾ ਮੇਰੇ ਲਈ ਬਹੁਤ ਜ਼ਿਆਦਾ ਨੁਕਸਾਨਦੇਹ ਹੋ ਗਿਆ। ਮੈਂ ਇੱਕ ਬੁਰਾ ਭਰਾ, ਬੁਰਾ ਪੁੱਤਰ ਬਣ ਗਿਆ। ਉਹ ਸਭ ਇੱਕ ਦੂਜੇ ਨਾਲ ਵਰਤਦੇ ਨੇ, ਮਿਲਦੇ ਨੇ, ਪਰ ਮੈਂ ਸਾਰਿਆਂ ਦਾ ਕਰਨ ਵਾਲਾ ਇਕੱਲਾ ਰਹਿ ਗਿਆ। ਪਰ ਇਹ ਗੱਲ ਮੈਂ ਆਪਣੇ ਬੱਚਿਆਂ ਦੇ ਨਾਲ ਕਦੇ ਵੀ ਸਾਂਝੀ ਨਹੀਂ ਕਰ ਸਕਦਾ ਕਿਉਂਕਿ ਕਦੇ ਉਹਨਾਂ ਦੇ ਮਨ ਵਿੱਚ ਆਪਣੇ ਭੈਣ ਭਰਾਵਾਂ ਦੇ ਲਈ ਕਦੇ ਇਹ ਖਿਆਲ ਵੀ ਨਾ ਆ ਜਾਵੇ। ਬਸ ਇੰਨਾ ਹੀ ਦੱਸ ਰਿਹਾ ਅਤੇ ਆਪਣੇ ਦਿਲ ਦੀ ਗੱਲ ਕਰਨਾ ਚਾਹੁੰਦਾ ਸੀ। ਬਹੁਤ ਧੰਨਵਾਦ, ਪਿਆਰ ਸਹਿਤ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ
ਅਮਰਜੀਤ ਜੀ, ਉਹਨਾਂ ਨੇ ਆਪਣਾ ਨਾਮ ਦੱਸਿਆ।
ਅਮਰਜੀਤ ਜੀ, ਸਤਿ ਸ਼੍ਰੀ ਅਕਾਲ। ਕੁਛ ਨਹੀਂ ਕਿਹਾ ਜਾ ਰਿਹਾ ਖਤ ਸੁਣ ਕੇ। ਵਜ੍ਹਾ ਇਹ ਹੈ ਕਿ ਰਿਸ਼ਤੇ ਜਿਹੜੇ ਨੇ ਅੱਜ ਦੇ ਦੌਰ 'ਚ ਮਨਪ੍ਰੀਤ, ਉਹ ਪੈਸੇ ਦੇ ਰਿਸ਼ਤੇ ਨੇ।
ਜੀ।
ਮਤਲਬ ਅੱਜ ਇੱਕ ਕਹਾਵਤ ਕਹਿੰਦੇ ਹੁੰਦੇ ਨਾ ਕਿ ਬਾਪ ਬੜਾ ਨਾ ਭਈਆ, ਸਭ ਸੇ ਬੜਾ ਰੁਪਈਆ। ਮਤਲਬ ਜਿਹੜੇ ਅਸੀਂ ਇਕੱਠੇ ਖੇਡੇ ਹੁੰਦੇ ਭੈਣ ਭਰਾ, ਇੱਕ ਬੁਰਕੀ ਇੱਕ ਟੌਫੀ ਤੱਕ ਵੰਡ ਕੇ ਖਾਂਦੇ ਸੀ, ਹੈ ਨਾ, ਕਿ ਕਿਤੇ ਜਾਣਾ ਪ੍ਰਸ਼ਾਦ ਮਿਲ ਗਿਆ ਤਾਂ ਨਿੱਕਾ ਬੱਚਾ ਵੀ ਉੱਧਰ ਦੇਖਦਾ ਜਿਹਨੂੰ ਸੁਰਤ ਹੈ ਪੰਜ ਸੱਤ ਸਾਲ ਦਾ, ਦੂਜੇ ਦਸ ਸਾਲ ਦੇ ਵੱਲ ਮੇਰੇ ਭਰਾ ਜਾਂ ਭੈਣ ਨੂੰ ਮਿਲ ਗਿਆ, ਹੈ ਨਾ।
ਜੀ। ਬਿਲਕੁਲ। ਜੀ।
ਲੇਕਿਨ ਦੇਖੋ ਜਦੋਂ ਮਟੀਰੀਅਲ, ਫਿਰ ਅਸੀਂ ਦੂਸਰੇ ਆਪਣੇ ਭੈਣ ਭਰਾ ਦੀ ਤਕਲੀਫ ਨਹੀਂ ਸਮਝ ਰਹੇ।
ਜੀ।
ਕਈ ਮੈਂ ਮੈਂ ਵੀ ਇਹ ਦੇਖੇ ਇੱਥੇ ਲੋਕ, ਕਈ ਨਾ ਵਿਜ਼ਟਰਸ ਆਉਂਦੇ ਆ, ਉਹ ਜਦੋਂ ਆ ਕੇ ਦੇਖਦੇ ਕਿ ਬੰਦਾ ਪੰਜ ਵਜੇ ਕੰਮ 'ਤੇ ਜਾ ਰਿਹਾ, ਬੰਦਾ ਰਾਤੀ ਆ ਰਿਹਾ ਜਾਂ ਉਹ ਇਸ ਤਰ੍ਹਾਂ ਕਰ ਰਿਹਾ ਜਾਂ, ਅਤੇ ਉਹ ਕਹਿੰਦੇ ਓ ਹੋ ਹੋ ਕਿੰਨੀ ਔਖੀ ਕਮਾਈ ਹੈ ਤੁਹਾਡੀ, ਧੰਨ ਦੀ ਕਮਾਈ ਹੈ।
ਬਿਲਕੁਲ।
ਅਸੀਂ ਤਾਂ ਉੱਥੇ ਬੈਠੇ ਸੋਚੀ ਜਾਂਦੇ ਹਾਂ ਕਿ ਬਾਹਰ ਬੈਠੇ ਹਾਂ ਪਤਾ ਨਹੀਂ ਕਿਸ ਤਰ੍ਹਾਂ। ਫਿਰ ਕੱਪੜੇ ਇੰਡੀਆ ਦੇ ਵਿੱਚ ਤਾਂ ਸ਼ੋਅ ਆਫ ਦਾ ਵੀ ਬਹੁਤ ਜ਼ਿਆਦਾ ਹੈ ਕਿ ਬੜਾ ਇਹ ਪਾਇਆ, ਇਸ ਤਰ੍ਹਾਂ ਪਾਇਆ, ਪ੍ਰੈਸ ਨਹੀਂ ਹੋਇਆ ਤੁਹਾਡਾ ਕੱਪੜਾ।
ਜੀ।
ਇੱਥੇ ਤੁਸੀਂ ਦੇਖਿਆ ਕੰਮਾਂ ਦੇ ਉੱਤੇ ਪਤਾ ਨਹੀਂ ਕਿਸ ਤਰ੍ਹਾਂ, ਹੈ ਨਾ, ਉਹਨਾਂ ਦਾ ਵੀ ਦਿਲ ਕਰਦਾ।
ਜੀ।
ਲੇਕਿਨ ਹੁਣ ਇੱਕ ਬੰਦਾ ਕਹਿੰਦੇ ਹਜ਼ਾਰ ਵਾਰ ਹਸਾਏ ਦਾ ਨਾਮ ਨਹੀਂ, ਇੱਕ ਵਾਰ ਰਵਾਏ ਦਾ, ਉਹ ਹਾਲ ਇਹਨਾਂ ਦਾ ਹੋਇਆ ਹੈ ਨਾ।
ਇੱਕ ਵਾਰ ਰਵਾਇਦਾ ਜੀ। ਬਿਲਕੁਲ।
ਤੇ ਮੈਨੂੰ ਇੱਦਾਂ ਲੱਗਦਾ ਹੁੰਦਾ ਕਈ ਵਾਰੀ ਜ਼ਿਆਦਾਤਰ ਪਰਿਵਾਰਾਂ ਦੇ ਵਿੱਚੋਂ ਜਿਹੜੇ ਵੱਡੇ ਬੱਚੇ ਹੁੰਦੇ ਆ ਨਾ, ਸਭ ਤੋਂ ਵੱਡਾ ਬੇਟਾ ਜਾਂ ਬੇਟੀ, ਉਹ ਜ਼ਿਆਦਾ ਇਮੋਸ਼ਨਲ ਹੁੰਦੇ ਆ।
ਇਮੋਸ਼ਨਲ ਹੁੰਦੇ ਆ।
ਉਹਨਾਂ ਨੂੰ ਇੱਦਾਂ ਲੱਗਦਾ ਹੁੰਦਾ ਵੀ ਇੱਕ ਤਾਂ ਜਿਹੜੇ ਛੋਟੇ ਭੈਣ ਭਰਾ ਉਹਨਾਂ ਦੇ ਲਈ ਐਗਜ਼ਾਮਪਲ ਸੈੱਟ ਕਰਨੀ ਹੁੰਦੀ ਆ ਵੀ ਹਾਂ, ਉਹ ਘਰ ਦੇ ਵੀ ਕਹਿੰਦੇ ਹੁੰਦੇ ਤੇਰੇ ਵੱਲ ਦੇਖ ਕੇ ਛੋਟੇ ਭੈਣ ਭਰਾ ਨੇ ਸਿੱਖਣਾ।
ਹਾਂਜੀ ਹਾਂਜੀ ਹਾਂਜੀ
ਉਹ ਛੇਤੀ ਉਮਰ ਤੋਂ ਪਹਿਲਾਂ ਸਿਆਣੇ ਹੋ ਜਾਂਦੇ ਨੇ, ਉਮਰ ਤੋਂ ਪਹਿਲਾਂ ਉਹ ਜ਼ਿੰਮੇਵਾਰੀਆਂ ਸੰਭਾਲ ਲੈਂਦੇ ਨੇ ਅਤੇ ਜ਼ਿਆਦਾ ਦੇਰ ਤੱਕ ਉਹਨਾਂ ਦੇ ਵਿੱਚ ਇਮੋਸ਼ਨਸ ਬਹੁਤ ਜ਼ਿਆਦਾ ਡੂੰਘੀਆਂ ਹੁੰਦੀਆਂ ਨੇ।
ਸਿਆਣੇ ਹੋ ਜਾਂਦੇ ਆ। ਹਾਂਜੀ ਹਾਂਜੀ
ਉਹਨਾਂ ਨੂੰ ਹਰ ਇੱਕ ਭੈਣ ਭਰਾ ਨੂੰ ਕੋਈ ਚੀਜ਼, ਮਾਂ ਬਾਪ ਨੂੰ ਕੋਈ ਗੱਲ ਹੋਈ ਤਾਂ ਬਹੁਤ ਜ਼ਿਆਦਾ ਫੀਲ ਕਰਦੇ ਨੇ ਅਤੇ ਉਹ ਕਿਤੇ ਨਾ ਕਿਤੇ ਉਸ ਚੀਜ਼ ਦਾ ਕਿਸੇ ਨਾ ਕਿਸੇ ਨੂੰ ਖਾਮਿਆਜਾ ਜਿਹੜਾ ਜ਼ਰੂਰ ਭੁਗਤਣਾ ਪੈ ਜਾਂਦਾ।
ਹਾਂਜੀ। ਤੇ ਉਹਨਾਂ ਦੀ ਪਤਾ ਨਹੀਂ ਕਿਹੜੇ ਵੇਲੇ ਉਹ ਜ਼ਿੰਮੇਵਾਰ ਆਪੇ ਹੋ ਹੀ ਜਾਂਦੇ, ਮਤਲਬ ਜ਼ਿੰਮੇਵਾਰੀ ਆਪਣੇ ਆਪ ਹੀ ਉਹਨਾਂ ਦੇ ਅੰਦਰ ਇੱਕ ਆ ਜਾਂਦੀ ਹੈ, ਹੈ ਨਾ।
ਆਪ ਹੀ ਹੋ ਜਾਂਦੇ ਨੇ। ਜੀ।
ਸੋ ਬੜੀ ਦੁੱਖ ਦੀ ਗੱਲ ਹੈ ਕਿ ਹਾਂਜੀ ਇਹ ਹੈ, ਇਹ ਮੇਰੇ ਖਿਆਲ ਪੰਜਾਬ ਦੇ ਨੱਬੇ ਪਰਸੈਂਟ ਇੱਦਾਂ ਹੈਗੇ ਹੀ ਆ ਇਹ ਮਸਲੇ ਕਿ ਜਦੋਂ ਤੁਸੀਂ ਸਾਰਾ ਕੁਛ ਉਹਨਾਂ ਲਈ ਬਣਾ ਦਿੱਤਾ, ਜਾਂ ਕਈ ਮੈਂ ਲੋਕ ਇੱਦਾਂ ਦੇਖੇ ਕਿ ਉਹਨਾਂ ਦੇ ਕੋਲ ਇੱਥੇ ਪੇਪਰ ਵਰਕ ਵੀ ਨਹੀਂ ਸੀ, ਉਹ ਪੈਸੇ ਭੇਜੀ ਗਏ, ਉੱਥੇ ਜ਼ਮੀਨ ਬਣੀ ਗਈ, ਘਰ, ਉਹ ਛੋਟੇ ਭੈਣ ਭਰਾਵਾਂ ਦੇ ਵਿਆਹ ਸੈਟਲ, ਬੱਚੇ, ਸਾਰਾ ਕੁਛ ਹੋ ਗਿਆ।
ਜੀ।
ਫਿਰ ਉਹਨਾਂ ਨੇ ਵੀਹ ਬਾਈ ਪੱਚੀ ਸਾਲ ਬਾਅਦ, ਪੰਦਰਾਂ ਸਾਲ ਬਾਅਦ ਡਿਸਾਈਡ ਕੀਤਾ ਕਿ ਹੁਣ ਕਾਫੀ ਹੋ ਗਿਆ, ਚਲੋ ਮੈਂ ਕਮਾ ਵੀ ਇੰਨਾ ਲਿਆ, ਉੱਧਰ ਭੇਜ ਦਿੱਤਾ ਅਤੇ ਹੁਣ ਮੈਂ ਚੱਲ ਜਾ ਕੇ ਉੱਥੇ ਆਰਾਮ ਕਰਾਂ ਜਾਂ ਚਲੇ ਜਾਵਾਂ, ਉੱਥੇ ਜਾ ਕੇ ਮੈਂ ਡਿਸਾਈਡ ਕਰਾਂ ਆਪਣੀ ਜ਼ਿੰਦਗੀ ਦਾ ਕੀ ਕਰਨਾ।
ਆਰਾਮ ਥੋੜ੍ਹਾ ਜਿਹਾ।
ਉਹ ਗਏ ਉੱਥੇ, ਉਹਨਾਂ ਨੂੰ ਉਹਨਾਂ ਦਾ ਭੇਜਿਆ ਹੋਇਆ ਇੱਕ ਰੁਪਇਆ ਵੀ ਨਹੀਂ ਮਿਲਿਆ।
ਜੀ।
ਉਹਨਾਂ ਨੇ ਉਹ ਮਤਲਬ
ਪਰ ਇਹਦੇ ਵਿੱਚ ਮੈਂ ਇਹੀ ਕਹੂੰਗੀ ਕਿ ਅਮਰਜੀਤ ਜੀ, ਤੁਹਾਡੇ ਲਈ ਪੋਜ਼ੀਟਿਵ ਗੱਲ ਇਹ ਹੈ ਕਿ ਤੁਹਾਡੇ ਦਿਲ 'ਚ ਕੋਈ ਮਲਾਲ ਨਹੀਂ ਹੈ ਕਿ ਤੁਸੀਂ ਕਿਸੇ ਦਾ ਨਹੀਂ ਕੀਤਾ, ਕਿਉਂਕਿ ਤੁਸੀਂ ਆਪਣੇ ਵੱਲੋਂ ਇੱਕ ਚੰਗੇ ਪੁੱਤਰ ਦੀਆਂ, ਇੱਕ ਚੰਗੇ ਭਰਾ ਦੀਆਂ, ਵੱਡੇ ਹੋਣ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਜਿਹੜੀਆਂ ਨਿਭਾਈਆਂ ਨੇ।
ਹਾਂਜੀ ਨਿਭਾਈਆਂ। ਹਾਂਜੀ
ਸੋ ਇਸ ਲਈ ਤੁਹਾਨੂੰ ਉਹਦੇ ਲਈ ਨੈਗੇਟਿਵ ਹੋਣ ਲਈ ਜਾਂ ਆਪਣੇ ਮਨ 'ਤੇ ਜਿਹੜੀ ਗੱਲ ਨਹੀਂ ਲਾਉਣੀ ਚਾਹੀਦੀ, ਕਿਉਂਕਿ ਤੁਸੀਂ ਆਪਣਾ ਰੋਲ ਜੋ ਇੱਕ ਹੁੰਦਾ ਆਪਣੇ ਸਮਾਜ ਦੇ ਵਿੱਚ, ਉਹਨੂੰ ਪੂਰੇ ਬਿਹਤਰ ਤਰੀਕੇ ਦੇ ਨਾਲ ਜਿਹੜਾ ਪੂਰਾ ਕੀਤਾ।
ਹਾਂਜੀ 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 ਜੀ ਜੀ ਹਾਂਜੀ ਹਾਂਜੀ ਉਹ ਪਤਾ ਲੱਗੇ ਨਾ ਅਸਲੀ ਚਿਹਰੇ, ਕਹਿੰਦੇ ਕੱਲ੍ਹ ਦੀ ਬਜਾਏ ਅੱਜ ਪਤਾ ਲੱਗ ਗਏ। ਅਤੇ ਵੈਸੇ ਵੀ ਕਹਿੰਦੇ ਜਿਹੜਾ ਅੰਗ, ਕੋਈ ਇੱਕ ਅੰਗ ਅਗਰ ਜਿਸਮ ਦਾ ਗਲ ਜਾਏ, ਉਹਨੂੰ ਆਪਰੇਸ਼ਨ ਕਰਕੇ ਕਟਾ ਦੇਣਾ ਚਾਹੀਦਾ ਤਾਂ ਕਿ ਬਾਕੀ ਬੋਡੀ ਬਚੀ ਰਹੇ। ਪਰ ਇਹਦੇ ਨਾਲ ਨਾਲ Manpreet, it's not that easy, ਹੈ ਨਾ?
ਹਾਂਜੀ।
ਕਹਿ ਦੇਣਾ ਬੜਾ ਸੌਖਾ ਹੈ, ਲੇਕਿਨ ਮੰਨ ਲੈਣਾ, ਕੋਈ ਇਨਸਾਨ ਦੋ ਤਰ੍ਹਾਂ ਟੁੱਟਦਾ, ਇੱਕ ਮਟੀਰੀਅਲ ਤੋਂ ਵੀ ਉਹ ਟੁੱਟਿਆ, ਉਹੀ ਪੈਸਾ ਜਿਹੜਾ ਉੱਧਰ ਭੇਜਿਆ ਜਾਂਦਾ ਸੀ ਅਗਰ ਉਹ ਆਪਣਾ ਇੱਥੇ ਸਾਂਭ ਕੇ ਰੱਖਦੇ ਆਪਣੀ ਪਰਿਵਾਰ ਦੇ ਲਈ ਜਾਂ ਕੋਈ ਬਿਜ਼ਨਸ ਸੈੱਟ ਕਰ ਲੈਂਦੇ ਜਾਂ ਕੁਛ ਵੀ।
ਕਹਿ ਦੇਣਾ ਸੌਖਾ। ਹੂੰ।
ਇੱਕ ਤਾਂ ਪੈਸੇ ਵੱਲੋਂ ਇਨਸਾਨ ਟੁੱਟਦਾ, ਦੂਸਰਾ ਇਮੋਸ਼ਨਲੀ ਇਨਸਾਨ ਕਿੰਨਾ ਟੁੱਟ ਜਾਂਦਾ।
ਜੀ।
ਪੈਸੇ ਮਟੀਰੀਅਲ ਦਾ ਟੁੱਟਿਆ ਹੋਇਆ ਇਨਸਾਨ ਫਿਰ ਵੀ ਖੜ੍ਹਾ ਹੋ ਜਾਂਦਾ,
ਜੀ।
ਕਮਾ ਲਏਗਾ, ਹੋਰ ਆ ਜਾਏਗਾ ਕਿਸੇ ਹੋਰ ਪਾਸਿਓਂ। ਜਦ ਅਗਰ ਤੁਸੀਂ ਕਿਸੇ ਦੀ ਬੇਈਮਾਨੀ ਨਹੀਂ ਕੀਤੀ, ਤੁਹਾਡੇ ਕੋਲ ਉਹ ਵਾਪਸ ਪੈਸਾ ਕਿਸੇ ਸੂਰਤ ਆ ਜਾਏਗਾ।
ਜੀ।
ਪਰ ਜਦੋਂ ਇਮੋਸ਼ਨਲੀ ਇਨਸਾਨ ਟੁੱਟਦਾ ਫਿਰ ਬਹੁਤ ਮੁਸ਼ਕਿਲ ਹੈ, ਸਾਰੀ ਉਮਰ ਦੇ ਜ਼ਖਮ ਇਹ ਹੁੰਦੇ ਨੇ।
ਬਹੁਤ ਮੁਸ਼ਕਿਲ। ਜੀ।
ਹਾਂਜੀ, ਅਤੇ ਅਗਲਾ ਇੱਕ ਹੋਰ ਖਤ ਹੈ ਮਨਪ੍ਰੀਤ, ਇਹਨਾਂ ਨੇ ਆਪਣਾ, ਹਾਂਜੀ ਜੀ ਜੀ ਇਹਨਾਂ ਨੇ ਨਾਮ ਨਹੀਂ ਲਿਖਿਆ ਆਪਣਾ, ਪਿੱਛੇ ਲਿਖਦੇ ਨੇ ਆਪ ਦਾ ਸ਼ੁਭ ਚਿੰਤਕ ਸਤਿ ਸ਼੍ਰੀ ਅਕਾਲ, ਬਸ ਇੰਨਾ ਹੀ ਲਿਖਦੇ ਨੇ।
ਬਿਲਕੁਲ ਜੀ, ਆਪਾਂ ਅਗਲੇ ਖੱਤ ਵੱਲ ਵਧੀਏ। ਹੂੰ। ਜੀ।
ਉਸ ਗੱਲ ਦੀ ਵੀ ਸਾਨੂੰ ਅਸੀਂ ਰਿਸਪੈਕਟ ਕਰਦੇ ਹਾਂ ਤੁਹਾਡੇ, ਸਾਨੂੰ ਇੰਨਾ ਹੀ ਬੜਾ ਹੈ ਕਿ ਤੁਸੀਂ ਸਾਨੂੰ ਇਸ ਕਾਬਲ ਸਮਝਿਆ ਕਿ ਆਪਣੇ ਦਿਲ ਦਾ ਵਲਵਲਾ, ਕੋਈ ਦਰਦ ਸਾਡੇ ਨਾਲ ਸਾਂਝਾ ਕਰਨਾ ਤੁਸੀਂ ਸਮਝਿਆ ਕਿ ਰਾਜ਼ਦਾਰ ਇੱਕ ਤਰ੍ਹਾਂ। ਰਾਜ਼ਦਾਰੀ ਇਹ ਵੀ ਹੈ ਕਿ ਤੁਸੀਂ ਕਹੋਗੇ ਕਿ ਕੈਮਰਾ 'ਤੇ ਹੈ, ਸਾਰੀ ਖੁੱਲ੍ਹੀ ਦੁਨੀਆ 'ਚ ਇਹ ਤਾਂ ਗੱਲ ਹੈ। ਰਾਜ਼ਦਾਰੀ ਇੰਨੀ ਹੈ ਕਿ ਬਸ ਤੁਹਾਡਾ ਦਿਲ ਹਲਕਾ ਹੋ ਗਿਆ, ਨਾਮ ਤੁਸੀਂ ਨਹੀਂ ਲਿਖਿਆ ਉਹ ਵੀ ਠੀਕ ਹੈ, ਅਸੀਂ ਰਿਸਪੈਕਟ ਕਰਦੇ ਹਾਂ ਉਸ ਗੱਲ ਦੀ। ਲਿਖਦੇ ਨੇ ਮਨਿੰਦਰ ਜੀ ਸਤਿ ਸ਼੍ਰੀ ਅਕਾਲ, ਤੁਹਾਨੂੰ ਦੋਵਾਂ ਨੂੰ ਬਹੁਤ ਪਿਆਰ, ਚੰਗਾ ਕੰਮ ਕਰਦੀਆਂ ਰਹੋ, ਸਵੇਰ ਦਾ ਪ੍ਰੋਗਰਾਮ ਬਹੁਤ ਵਧੀਆ ਹੁੰਦਾ, ਵਿੱਚ ਵਿੱਚ ਛੁੱਟੀ ਕਿਉਂ ਕਰ ਜਾਂਦੀਆਂ ਹੋ? ਹੁਣ ਵੀ ਦੱਸੋ ਕਿਉਂ ਕਰਦੇ ਹੋ ਛੁੱਟੀ ਤੁਸੀਂ?
ਨਲਾਇਕ ਬੱਚੇ ਹਾਂ ਅਸੀਂ।
ਹੋਮਵਰਕ ਪੂਰਾ ਨਹੀਂ ਹੋਇਆ ਹੁੰਦਾ। ਕਹਿੰਦੇ ਮੈਂ ਬਹੁਤ ਵਾਰ ਸੋਚਿਆ ਕਿ ਫੋਨ ਕਰਾਂ, ਪਰ ਤੁਸੀਂ ਗੱਲਾਂ ਹੀ ਇੰਨੀਆਂ ਚੰਗੀਆਂ ਕਰਦੇ ਹੋ ਕਿ ਫਿਰ ਡਿਸਟਰਬ ਕਰਨ ਨੂੰ ਦਿਲ ਨਹੀਂ ਕਰਦਾ ਕਿ ਸੁਣਦੇ ਰਹੀਏ।
ਤੇ ਅਸੀਂ ਫੋਨ ਦੇਖਦੇ ਰਹਿੰਦੇ ਹਾਂ।
ਹਾਂਜੀ, ਅਸੀਂ ਫੋਨ ਉਡੀਕਦੇ ਰਹਿੰਦੇ ਤਾਂ ਸਾਨੂੰ ਲੱਗਦਾ ਕੋਈ ਸੁਣ ਹੀ ਨਹੀਂ ਰਿਹਾ। ਖੈਰ ਪਤਾ ਲੱਗਾ ਕਿ ਸੁਣਦੇ ਹੋ। ਖਤ ਵੀ ਠੀਕ ਹੈ, ਪਹਿਲਾਂ ਸੋਚਿਆ ਛੱਡ ਕੀ ਲਿਖਣਾ।
ਜੀ।
ਕਹਿੰਦੇ ਟਾਈਮ ਹੁੰਦੇ ਹੋਏ ਵੀ ਟਾਈਮ ਨਹੀਂ ਕੱਢਿਆ ਮੈਂ, ਪਰ ਅੱਜ ਸੋਚਿਆ ਨਹੀਂ ਕੁਝ ਤਾਂ ਲਿਖਾਂ। Thank you ਜੀ, ਬੜੀ ਮਿਹਰਬਾਨੀ ਤੁਸੀਂ ਇਹ ਸੋਚਿਆ। ਕਹਿੰਦੇ ਕਹਿਣਾ ਇਹ ਸੀ ਕਿ ਇਹ ਜ਼ਿੰਦਗੀ ਬਹੁਤ ਸੋਹਣੀ ਹੈ, ਸਭ ਕਹਿੰਦੇ ਨੇ,
ਜੀ।
ਮਤਲਬ ਇਹ ਸਾਰਿਆਂ ਦੇ ਸਾਰੇ ਕਹਿੰਦੇ ਨੇ ਇਹਨਾਂ ਨੂੰ ਸ਼ਾਇਦ ਕਹਿੰਦੇ ਸ਼ਾਇਦ ਹੈ ਵੀ, ਪਰ ਬਹੁਤ ਜ਼ਿੰਦਗੀਆਂ ਸਭ ਕੁਝ ਹੁੰਦੇ ਹੋਏ ਵੀ ਰੁਲੀਆਂ ਪਈਆਂ ਨੇ ਮਟੀਰੀਅਲ ਦੇ ਨਾਲ ਵੀ ਨਾ।
ਜੀ।
ਤੁਸੀਂ ਕਹੋਗੇ ਕਿ ਸਭ ਕੁਝ ਹੁੰਦੇ ਹੋਏ ਵੀ ਕੋਈ ਕਿੱਦਾਂ ਰੁਲ ਸਕਦਾ ਹੈ। ਗੱਲ ਵੈਸੇ ਦੁਨੀਆਂਦਾਰੀ ਦੀ ਬੜੀ ਡੂੰਘੀ ਹੈ, ਹੈ ਨਾ, ਕਿ ਕੁਛ ਹੈ ਤੁਹਾਡੇ ਕੋਲ, ਅਸੀਂ ਰੁਲਣਾ ਉਹਨੂੰ ਹੀ ਕਹਿੰਦੇ ਆ ਨਾ ਕਿ ਕੁਛ ਵੀ ਨਹੀਂ, ਕੁਛ ਵੀ ਨਹੀਂ।
ਬਿਲਕੁਲ ਬਿਲਕੁਲ। ਜਿਹਦੇ ਕੋਲੇ ਕੁਛ ਹੋਵੇ ਨਾ।
ਕਹਿੰਦੇ ਕਿ ਕੋਈ ਕਿੱਦਾਂ ਰੁਲ ਸਕਦਾ। ਹਾਂਜੀ ਬਿਲਕੁਲ ਰੁਲ ਸਕਦਾ ਜਦੋਂ ਰਿਸ਼ਤਿਆਂ ਵਿੱਚ ਕੌੜਾਪਣ ਹੋਵੇ। ਅੱਜ ਦੋਨੇ ਖਤ ਇਤਫਾਕਨ ਹੀ ਇੱਦਾਂ ਹੋ ਗਏ ਨਾ, ਕੋਇਨਸੀਡੈਂਸ।
ਜੀ।
ਕਹਿੰਦੇ ਨੇ ਕਿ ਬਿਲਕੁਲ ਰੁਲ ਸਕਦਾ ਜਦੋਂ ਰਿਸ਼ਤਿਆਂ ਵਿੱਚ ਕੌੜਾਪਣ ਹੋਵੇ, ਜਦੋਂ ਸਿਰਫ ਇਨਸਾਨ ਰਿਸ਼ਤੇ ਕਹਿਣ ਲਈ ਨਿਭਾ ਰਿਹਾ ਹੋਵੇ, ਜਾਂ ਦੁਨੀਆਦਾਰੀ ਖਾਤਰ ਜਾਂ ਬੱਚਿਆਂ ਕਰਕੇ।
ਜੀ।
ਅੱਜ ਦੀ ਔਰਤ ਨੇ ਆਜ਼ਾਦੀ ਦਾ ਮਤਲਬ ਕੁਝ ਹੋਰ ਕੱਢ ਲਿਆ, ਉਸ ਦੀ ਹਰ ਨਾਜਾਇਜ਼ ਗੱਲ ਵੀ ਘਰ ਵਿੱਚ ਮੰਨੀ ਜਾਣੀ ਚਾਹੀਦੀ ਹੈ, ਜੇ ਨਹੀਂ ਤਾਂ ਪੁਲਿਸ ਤਾਂ ਹੈ ਹੀ।
ਜੀ। ਹੂੰ।
ਪੈਸਾ ਅੱਜ ਦੀ ਔਰਤ ਦਾ ਜੀਵਨ ਸਾਥੀ ਹੈ, ਮਰਦ ਤੇ ਐਵੇਂ ਬਦਨਾਮ ਹੈ। ਕਹਿੰਦੇ ਕਿ ਮੈਂ ਨਹੀਂ ਕਹਿੰਦਾ ਕਿ ਮਰਦ ਸੌ ਪਰਸੈਂਟ ਸਹੀ ਹੈ, ਪਰ ਅੱਜ ਦੇ ਸਮੇਂ ਵਿੱਚ ਔਰਤ, ਅੱਗੇ ਕੁਐਸਚਨ ਮਾਰਕ ਪਾਉਂਦੇ ਨੇ। ਕਹਿੰਦੇ ਹੁਣ ਕੀ ਲਿਖਾਂ, ਇੱਕ ਖਾਨਦਾਨੀ ਇਨਸਾਨ ਆਪਣੀ ਇੱਜ਼ਤ ਦੀ ਆਪ ਖਿੱਲੀ ਨਹੀਂ ਉਡਾ ਸਕਦਾ।
ਗੱਲ ਖਿੱਲਰ ਜਾਂਦੀ ਹੈ ਅਤੇ ਮੁੜ ਕੇ ਸਮਾਜ ਵਿੱਚ ਇੱਜ਼ਤ ਉਹ ਨਹੀਂ ਰਹਿੰਦੀ। ਸੰਜੋਗ ਨੇ ਜਾਂ ਕਰਮ ਪਤਾ ਨਹੀਂ ਕਹਿੰਦੇ। ਜੀ ਮਾਫੀ ਚਾਹੁੰਦਾ ਹਾਂ ਆਪ ਜੀ ਨੂੰ ਪਰੇਸ਼ਾਨ ਕਰਨ ਲਈ, ਪਰ ਦਿਲ ਹਲਕਾ ਕਿਤੇ ਤਾਂ ਕਰਨਾ ਹੀ ਸੀ। ਰਿਸ਼ਤੇਦਾਰਾਂ ਨਾਲ ਕਰਕੇ ਤਮਾਸ਼ਾ, ਭੈਣ ਭਰਾਵਾਂ ਨਾਲ ਕਰਕੇ ਉਹਨਾਂ ਦਾ ਦਿਲ ਤੰਗ ਹੁੰਦਾ। ਬੜੀ ਮਿਹਰਬਾਨੀ ਆਪ ਜੀ ਦੀ। ਦੋ ਚਾਰ ਵਾਰ ਸੋਚਿਆ ਪੋਸਟ ਨਾ ਕਰਾਂ, ਲਿਖ ਕੇ ਕੂੜੇ ਵਿੱਚ ਸੁੱਟ ਦਿਆਂ, ਪਰ ਫਿਰ ਕਿਹਾ ਕਿ ਨਹੀਂ, ਸ਼ਾਇਦ ਮੇਰੇ ਵਰਗਾ ਕੋਈ ਹੋਰ ਸੁਣ ਲਵੇ ਅਤੇ ਹੌਸਲਾ ਕਰ ਲਵੇ ਕਿ ਇਕੱਲਾ ਮੈਂ ਹੀ ਨਹੀਂ, ਕਿਸੇ ਹੋਰ ਨਾਲ ਵੀ ਹੋ ਰਹੀ ਹੈ। ਜੀ ਧੰਨਵਾਦ ਆਪ ਦਾ ਸ਼ੁਭ ਚਿੰਤਕ। ਸਤਿ ਸ਼੍ਰੀ ਅਕਾਲ ਜੀ। ਹੁਣ ਵੀ ਮੈਨੂੰ ਕੁਝ ਹੋ ਰਿਹਾ ਹੈ ਖਤ ਪੜ੍ਹ ਕੇ।
ਜੀ ਬਿਲਕੁਲ, ਬਹੁਤ ਡੂੰਘੀਆਂ ਗੱਲਾਂ ਨੇ, ਚਾਹੇ ਬਿਲਕੁਲ ਉਹਨਾਂ ਨੇ ਕਹਿ ਲਓ ਇੱਕ ਸਮੁੰਦਰ ਦੀ ਗਹਿਰਾਈ ਹੁੰਦੀ ਹੈ ਅਤੇ ਇੱਕ ਉਹਦਾ ਉੱਪਰਲੀ ਸਤ੍ਹਾ ਹੁੰਦੀ ਹੈ। ਜਿਹੜੀ ਚਿੱਠੀ ਉਹਨਾਂ ਨੇ ਉੱਪਰਲੀ ਸਤ੍ਹਾ 'ਤੇ ਲਿਖੀ ਹੈ, ਪਰ ਦੱਸਦੀ ਹੈ ਕਿ ਗਹਿਰਾਈ ਕਿੰਨੀ ਹੈ, ਕਿਉਂਕਿ ਇਮੋਸ਼ਨ ਇੰਨੀਆਂ ਕੁ ਜ਼ਿਆਦਾ ਨੇ ਅਤੇ ਉਸ ਬੇਬਸੀ ਨੂੰ ਇਸ ਖੱਤ ਦੇ ਵਿੱਚ ਦੇਖ ਸਕਦੇ ਹਾਂ ਕਿ ਕੋਈ ਚੀਜ਼ ਤੋਂ ਬੇਬਸ ਹੈ, ਜਿੱਥੇ ਕਿ ਤੁਹਾਡੇ ਬੱਚਿਆਂ ਦੇ ਪਿਆਰ ਜਾਂ ਫਿਰ ਦੁਨੀਆਂਦਾਰੀ ਦੇ ਸਾਹਮਣੇ ਕਿਸ ਤਰ੍ਹਾਂ ਬਣੇ ਰਹਿਣਾ, ਆਪਣੇ ਆਪ ਨੂੰ ਬਣਾਈ ਰੱਖਣਾ, ਉਹ ਸਾਰੀਆਂ ਚੀਜ਼ਾਂ ਦੇ ਨਾਲ ਨਾਲ ਘਰ ਪਰਿਵਾਰ ਦੇ ਵਿੱਚ ਕਿਵੇਂ ਦਾ ਮਾਹੌਲ ਜਿਹੜਾ ਚੱਲ ਰਿਹਾ, ਕਿਉਂਕਿ ਬਾਹਰੋਂ ਦੇਖਣ ਨੂੰ ਘਰ ਅੱਜ ਕੱਲ੍ਹ ਸਾਰੇ ਹੀ ਸੋਹਣੇ ਲੱਗਦੇ ਨੇ, ਬਾਹਰੋਂ ਸਾਰਾ ਸਜਾਵਟ ਸਾਡੇ ਕੋਲ ਪੂਰੀ ਆ, ਪਰ ਅੰਦਰਲੀ ਸਜਾਵਟ ਦੇ ਵਿੱਚ ਜੋ ਸਾਡੇ ਮਨ ਦੀ ਸਕੂਨ ਆ, ਉਹਦੇ ਵਿੱਚ ਕਿਤੇ ਨਾ ਕਿਤੇ ਕਮੀਆਂ ਬਹੁਤ ਜ਼ਿਆਦਾ ਹੋਣ ਲੱਗ ਗਈਆਂ, ਉਹ ਗੈਪ ਜਿਹੜੇ ਬਣਨੇ ਸ਼ੁਰੂ ਹੋ ਗਏ ਨੇ।
ਹਾਂਜੀ ਹਾਂਜੀ ਜੀ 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 ਮੇਰਾ ਨਾ ਉਹ ਜੀ ਜੀ ਹਾਂਜੀ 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 ਬਹੁਤ ਜ਼ਿਆਦਾ ਨੇ। ਹਾਂਜੀ ਹਾਂਜੀ ਹਾਂ, ਵਾਕਈ ਮਨਪ੍ਰੀਤ ਉਹਨਾਂ ਨੇ ਲਿਖਿਆ ਇਹ ਇਹ ਹੈ। ਮੈਂ ਖੁਦ ਅਸੀਂ ਤੁਸੀਂ ਵੀ ਸ਼ਾਇਦ ਦੇਖੇ ਸੁਣੇ ਹੋਣ, ਮੈਂ ਵੀ ਬਹੁਤ ਸਾਰੇ ਪਰਿਵਾਰਾਂ ਨੂੰ ਜਾਂ ਦੋਸਤੀ 'ਚ ਜਾਂ ਰਿਸ਼ਤੇਦਾਰੀ 'ਚ ਅਸੀਂ ਦੇਖਦੇ ਹਾਂ ਵਾਕਈ ਕਈਆਂ 'ਤੇ ਮੇਰਾ ਵੀ ਸਵਾਲ ਇਹ ਹੋਇਆ ਕਿ ਇਸ ਤਰ੍ਹਾਂ ਮਰਦ ਹੋ ਤੁਸੀਂ, ਇਸ ਤਰ੍ਹਾਂ ਕਿਉਂ?
ਜੀ।
ਅਤੇ ਉਹ ਅਗਲੇ ਕਹਿ ਦਿੰਦੇ ਕਿ ਤੁਹਾਨੂੰ ਨਹੀਂ ਪਤਾ, ਬੱਚਿਆਂ ਦੀ ਖਾਤਰ ਸਾਡੇ ਬੱਚੇ, ਮਤਲਬ ਮਰਦ ਮਜਬੂਰ ਮੈਂ ਨਹੀਂ ਸੀ ਦੇਖਿਆ ਕਦੇ।
ਹੂੰ ਹੂੰ।
ਅੱਜ ਤਾਈਂ ਅਸੀਂ ਜੋ ਦੇਖਿਆ ਸੁਣਿਆ, ਇੱਜ਼ਤ ਇਹਤਰਾਮ ਪੇਰੈਂਟਸ ਨੂੰ ਵੀ ਦੇਖਦੇ ਹਾਂ ਜਾਂ ਫੈਮਲੀਜ਼ ਦੇ ਵਿੱਚ ਦੇਖਦੇ ਹਾਂ ਕਿ ਮਤਲਬ ਮਰਦ ਦਾ ਇੱਕ ਆਪਣਾ ਅਲੱਗ ਰੁਤਬਾ ਹੈ।
ਜੀ।
ਮਤਲਬ ਇਹ ਗੱਲ ਬਿਲਕੁਲ ਗਲਤ ਹੈ ਕਿ ਔਰਤ ਨੂੰ ਮਰਦ ਜਿਹੜਾ ਉਹ ਬਿਲਕੁਲ ਜਾਨਵਰ ਸਮਝੇ ਅਤੇ ਉਸ ਤਰ੍ਹਾਂ ਟਰੀਟ ਕਰੇ, ਉਹਦੀ ਕੋਈ ਇੱਛਾ ਨਹੀਂ, ਉਹਦੀ ਕੋਈ ਖੁਆਇਸ਼ ਨਹੀਂ। ਲੇਕਿਨ ਇਹ ਵੀ ਅੱਜ ਔਰਤ ਨੇ ਵਾਕਈ ਕੁਛ ਹੋਰ ਕਰ ਦਿੱਤਾ ਹੈ, ਮਤਲਬ ਬੱਚਿਆਂ ਦੀ ਖਾਤਰ ਨਿਭਾ ਰਹੇ ਨੇ ਲੋਕ ਜਿਸ ਤਰ੍ਹਾਂ ਇਹਨਾਂ ਨੇ ਲਿਖਿਆ ਹੈ, ਜਾਂ ਫਿਰ ਆਪਣੇ ਫੈਮਿਲੀ ਕੇ ਪੇਰੈਂਟਸ ਪਰੇਸ਼ਾਨ ਨਾ ਹੋਣ, ਜਾਂ ਫਿਰ ਹੁਣ ਆ ਗਏ ਆ ਇੱਥੇ।
ਜੀ।
ਕਈ ਮੈਂ ਦੇਖਿਆ ਇੱਥੇ ਮਰਦ ਪੇਪਰ ਵਰਕ ਤੋਂ ਵੀ ਉਹ ਫਿਰ ਉਹਨਾਂ ਨੂੰ ਕੰਟਰੋਲ 'ਚ ਹੀ ਰੱਖਦੇ ਆ, ਵੀਜ਼ਾ ਐਕਸਟੈਂਸ਼ਨਸ 'ਤੇ ਰੱਖ ਦਿੰਦੀਆਂ ਕੁੜੀਆਂ ਕਿ ਪਰਮਾਨੈਂਟ ਵੀਜ਼ਾ ਨਹੀਂ, ਇਹਨੂੰ ਢਾਈ ਢਾਈ ਸਾਲ ਦਾ ਐਕਸਟੈਂਡ ਕਰਾਉਣਾ, ਬੱਚੇ ਵੱਡੇ ਹੋ ਗਏ।
ਜੀ। ਜੀ।
ਸੋ ਦੁੱਖ ਦੀ ਗੱਲ ਹੈ। ਔਰ ਅੱਜ ਕੱਲ੍ਹ ਖਬਰਾਂ ਵੀ ਤਾਂ ਇਹੀ ਅਸੀਂ ਪੜ੍ਹ ਸੁਣ ਰਹੇ ਹਾਂ, ਔਰਤ ਨੇ ਇਹ ਕਰ ਦਿੱਤਾ, ਔਰਤ ਨੇ ਇਹ ਕਰਦਾ ਹੈ।
ਬਿਲਕੁਲ।
ਮੈਨੂੰ ਇਹ ਗੱਲ 'ਤੇ ਬੜਾ ਇਹਨਾਂ ਦਾ ਹੋ ਰਿਹਾ, ਕਹਿੰਦੇ ਕਿ ਅੱਜ ਦੀ ਔਰਤ ਲਈ ਪੈਸਾ ਮਰਦ ਹੈ।
ਜੀ।
ਮਤਲਬ ਆਜ਼ਾਦੀਆਂ ਦੇ ਕੁਝ ਹੋਰ ਮਾਇਨੇ ਨਿਕਲ ਗਏ।
ਬਿਲਕੁਲ।
ਹਾਂਜੀ।
ਜਦੋਂ ਕਿ ਪਰਿਵਾਰਾਂ ਦੇ ਵਿੱਚ ਇੱਥੇ ਸਾਰੇ ਜਾਣੇ ਮਿਹਨਤ ਕਰਦੇ ਆ, ਮਿਹਨਤ ਕਰਕੇ ਚੰਗਾ ਚੰਗੇ ਪਰਿਵਾਰ ਦੀ ਜਿਹੜੀ ਉਮੀਦ ਹੀ ਕੀਤੀ ਜਾਂਦੀ ਹੈ ਨਾ ਕਿ ਸਾਰਾ ਕੁਝ ਚੰਗਾ ਹੋਵੇ ਜੇ, ਕਿਉਂਕਿ ਪੈਸੇ ਦੇ ਨਾਲ ਤੁਹਾਡੀਆਂ ਜ਼ਰੂਰਤਾਂ ਪੂਰੀਆਂ ਹੁੰਦੀਆਂ ਨੇ, ਚੰਗੀ ਜਿਹੜੀ ਜ਼ਿੰਦਗੀ ਤੁਸੀਂ ਬਣਾ ਸਕਦੇ ਹੋ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਬਿਲਕੁਲ।
ਪਰ ਕਈ ਵਾਰੀ ਸਾਰੀਆਂ ਚੀਜ਼ਾਂ ਹੁੰਦੇ ਹੋਏ ਵੀ ਉਹ ਜਿਹੜਾ ਰੂਹ ਦਾ ਸਕੂਨ ਹੈ ਉਹ ਮਿਸਿੰਗ ਹੈ, ਉਹ ਕਿਤੇ ਦੂਰ ਚਲਾ ਗਿਆ।
ਹਾਂਜੀ। ਹਾਂਜੀ। ਹਾਂ, ਤਾਂ ਹੀ ਉਹ ਕਹਿੰਦੇ ਨੇ ਨਾ ਕਿ ਸਭ ਕੁਝ ਹੁੰਦੇ ਹੋਏ ਵੀ ਕੋਈ ਰੁਲ ਸਕਦਾ।
ਰੋਲ ਸਕਦਾ।
ਇਹ ਰੁਲਣਾ ਹੀ ਹੈ ਜ਼ਿੰਦਗੀ ਮਨਪ੍ਰੀਤ, ਇਹ ਜ਼ਿੰਦਗੀ ਜ਼ਿੰਦਗੀ ਤਾਂ ਨਹੀਂ।
ਬਿਲਕੁਲ।
ਅਤੇ ਕਿਸੇ ਇਨਸਾਨ ਦੇ ਨਾਲ ਤੁਸੀਂ ਮਤਲਬ ਇਨਸ ਅਸੀਂ ਘਰ 'ਚ ਕੋਈ ਪੈਟ ਪਾਲ ਲਈਏ, ਉਹਦੇ ਨਾਲ ਪਿਆਰ ਹੋ ਜਾਂਦਾ ਹੈ ਨਾ, ਉਹਦੀ ਉਹਦਾ ਠੰਡ ਗਰਮੀ ਉਹਨੂੰ ਲੱਗ ਰਹੀ, ਉਹਨੂੰ ਭੁੱਖ ਪਿਆਸ ਹੈ, ਇਸ ਚੀਜ਼ ਦਾ ਵੀ ਖਿਆਲ ਕਰਦੇ ਹਾਂ।
ਬਿਲਕੁਲ। ਜੀ।
ਲੇਕਿਨ ਇਨਸਾਨ ਇਨਸਾਨ ਦਾ ਔਰ ਆਪਣੇ ਜੀਵਨ ਸਾਥੀ ਦਾ, ਜਿਹਨੂੰ ਪਰਮਾਤਮਾ ਨੂੰ ਸਾਖੀ ਮੰਨ ਕੇ ਜਿਹਦੇ ਨਾਲ ਅਸੀਂ ਫੇਰੇ ਲਏ, ਜਿਹਦੇ ਨਾਲ ਅਸੀਂ ਦੁਨੀਆ ਦੇ ਸਾਹਮਣੇ ਤੁਰੇ ਹਾਂ ਕਿ ਅੱਜ ਤੋਂ ਅਸੀਂ ਇੱਕ ਦੂਜੇ ਦੇ ਜਿਹੜੇ ਆ ਪੂਰਕ ਹਾਂ, ਹੈ ਨਾ, ਅਦਰ ਹਾਫ ਕਹਿੰਦੇ ਅਸੀਂ ਇੱਕ ਦੂਜੇ ਦੇ ਪੂਰਕ ਹਾਂ, ਲੇਕਿਨ ਇਹ ਦੁਨੀਆ ਕਿਸੇ ਹੋਰ ਪਾਸੇ ਚੱਲ ਰਹੀ ਹੈ।
ਜੀ। ਬਿਲਕੁਲ। ਜੀ।
ਅਸੀਂ ਕੀ ਕਹਿ ਸਕਦੇ ਹਾਂ, ਤੁਸੀਂ ਤੁਹਾਨੂੰ ਬਸ ਇਹੀ ਕਹਿ ਸਕਦੇ ਹਾਂ ਕਿ ਬਾਬਾ ਜੀ ਸਭ ਕੁਝ ਠੀਕ ਕਰਨ। ਕੋਈ ਹਿਸਾਬ ਕੋਈ ਗੱਲ ਨਹੀਂ, ਜਦੋਂ ਕਹਿੰਦੇ ਨੇ ਦੁੱਖ ਕੱਟ ਕੇ ਸੁੱਖ ਆਉਂਦਾ ਅਤੇ ਫਿਰ ਦੁੱਖ ਭੁੱਲ ਜਾਂਦਾ। ਸੋ ਬਾਬਾ ਜੀ ਤੁਹਾਡੇ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਲਿਆਉਣ, ਸਮੱਤ ਬਖਸ਼ਣ, ਬਸ ਇਹੀ ਅਰਦਾਸ ਕਰ ਸਕਦੇ ਹਾਂ, ਹੈ ਨਾ।
ਬਿਲਕੁਲ ਜੀ।
ਸਾਨੂੰ ਵੀ ਦੁੱਖ ਹੁੰਦਾ, ਮੈਨੂੰ ਖਤ ਪੜ੍ਹ ਕੇ ਬਹੁਤ ਥੋੜ੍ਹੀ ਝੁਣਝੁਣੀ ਆਈ ਕਿ ਵਾਕਈ ਸਭ ਕੁਛ ਹੁੰਦੇ ਹੋਏ ਵੀ ਇਨਸਾਨ ਜਦੋਂ ਅੰਦਰੋਂ ਇਕੱਲਾ ਹੈ, ਇਨਸਾਨ ਰਿਸ਼ਤਿਆਂ ਲਈ ਤਰਸ ਰਿਹਾ ਹੈ ਸਭ ਕੁਛ ਹੁੰਦੇ ਹੋਏ ਵੀ, ਕਿਉਂਕਿ ਮਤਲਬ ਥੱਕ ਟੁੱਟ ਕੇ ਇਨਸਾਨ ਜਦੋਂ ਘਰ ਆਉਂਦਾ ਸ਼ਾਮ ਨੂੰ, ਅਸੀਂ ਕਹਿੰਦੇ ਨਾ ਕਿ ਹੁਣ ਨਹੀਂ ਮੈਂ ਕਿਸੇ ਨਾਲ ਬੋਲਣਾ, ਹੁਣ ਨਹੀਂ ਮੈਂ ਕੁਛ ਕਰਨਾ, ਅੱਜ ਮੈਂ ਰੈਸਟ ਹੀ ਕਰਨਾ।
ਜੀ। ਜੀ।
ਘਰ ਕੰਮ ਤੋਂ ਖੱਪ ਖੱਪ ਕੇ ਬੰਦਾ ਘਰ ਪਹੁੰਚਦਾ ਹੈ ਜਿੱਥੇ ਸਕੂਨ ਹੈ, ਲੇਕਿਨ ਘਰ ਦਾ ਮਾਹੌਲ ਹੀ ਇੰਨਾ ਤੰਜ਼ੀਆ ਹੋਏ, ਇੰਨਾ।
ਹੂੰ। ਬਿਲਕੁਲ। ਇਕੱਲਾ ਕਹਿੰਦੇ ਘਰ ਆਪਾਂ ਕਹਿ ਦਿੰਦੇ ਹਾਂ ਵੀ ਕੰਮ ਤੋਂ ਛੁੱਟੀ ਹੋਈ ਘਰੇ ਜਾਣਾ, ਘਰ ਇਕੱਲਾ ਉਹ ਨਹੀਂ ਹੁੰਦਾ ਜਿਹੜਾ ਚਾਰ ਕੰਧਾਂ ਦੇ ਨਾਲ ਬਣਿਆ ਕਮਰੇ ਆ, ਉਹ ਉਹ ਘਰ ਨਹੀਂ ਹੁੰਦਾ ਇਕੱਲਾ ਹੀ।
ਘਰੇ ਜਾਣਾ। ਹਾਂਜੀ, ਚਾਰ ਕੰਧਾਂ, ਹਾਂਜੀ ਹਾਂਜੀ।
ਜਿਹੜੇ ਉਹਦੇ ਵਿੱਚ ਰਹਿਣ ਵਾਲੇ ਇਨਸਾਨ ਉਹ ਵੀ ਘਰ ਹੁੰਦੇ ਨੇ। ਉਹ ਤੁਹਾਡਾ ਘਰ ਹੈ ਜਿੱਥੇ ਉਹ ਗੋ ਟੂ ਪਲੇਸ ਆ, ਜਿੱਥੇ ਤੁਸੀਂ ਜਾ ਕੇ ਸਕੂਨ ਮਹਿਸੂਸ ਕਰਦੇ ਹੋ।
ਘਰ ਹੁੰਦੇ ਨੇ। ਹਾਂਜੀ। ਹਾਂ, ਮਤਲਬ ਦੁਨੀਆ ਦੇ ਬਿਲਕੁਲ ਇਨਸਾਨ।
ਕੋਈ ਇਨਸਾਨ ਵੀ ਤੁਹਾਡਾ ਘਰ ਹੋ ਸਕਦਾ, ਕਿਉਂਕਿ ਜਿੱਥੇ ਜਾ ਕੇ ਤੁਸੀਂ ਸਿਕਿਉਰ, ਘਰ ਦਾ ਮਤਲਬ ਇਹੀ ਆ ਅਸੀਂ ਸਿਕਿਉਰ ਫੀਲ ਕਰ ਰਹੇ ਹਾਂ, ਅਸੀਂ ਆਪਣੇ ਆਪ ਦੇ ਵਿੱਚ ਜੋ ਸਾਡੀ ਮਰਜ਼ੀ ਅਸੀਂ ਉਹ ਕਰ ਸਕਦੇ ਹਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਬਿਲਕੁਲ। ਅਤੇ ਉਸ ਇਨਸਾਨ ਦੇ ਕੋਲ ਜਾ ਕੇ ਜਿਹਦੇ ਤੋਂ ਤੁਸੀਂ ਤੁਹਾਡਾ ਕੋਈ ਰਿਸ਼ਤਾ ਉਹਦੇ ਨਾਲ, ਉਹਦੇ ਕੋਲ ਜਾ ਕੇ ਤੁਸੀਂ ਇਹ ਜੇ ਤਿੰਨਾਂ ਚੀਜ਼ਾਂ ਕਰ ਸਕਦੇ ਹੋ, ਆਪਣੇ ਆਪ ਨੂੰ ਸੇਫ ਮਹਿਸੂਸ ਕਰ ਸਕਦੇ ਹੋ, ਜੋ ਤੁਹਾਡਾ ਦਿਲ ਕਰਦਾ ਉਹ ਕਰ ਸਕਦੇ ਹੋ, ਆਪਣੀ ਕੋਈ ਵੀ ਗੱਲ ਕਰ ਸਕਦੇ ਹੋ, ਉਹ ਇਨਸਾਨ ਵੀ ਤੁਹਾਡਾ ਘਰ ਹੀ ਆ।
ਜੀ। ਹਾਂਜੀ। ਜੀ ਹਾਂਜੀ। ਕਰ ਸਕਦੇ ਹੋ। ਹਾਂਜੀ।
ਅਤੇ ਜੇਕਰ ਉਹ ਚਾਰ ਦੀਵਾਰਾਂ ਵਾਲਾ ਘਰ ਅਤੇ ਪਲੱਸ ਉਹਦੇ ਅੰਦਰ ਜਿਹੜਾ ਤੁਹਾਡਾ ਆਪਣਾ ਘਰ, ਜਿਹੜਾ ਤੁਹਾਡਾ ਇਨਸਾਨ ਜਿਹਦੇ ਨਾਲ ਤੁਸੀਂ ਰਹਿੰਦੇ ਹੋ, ਉਹ ਵੀ ਤੁਹਾਡਾ ਘਰ ਨਹੀਂ ਆ, ਉਹਦੇ ਨਾਲ ਤੁਸੀਂ ਗੱਲ ਨਹੀਂ ਕੋਈ ਕਰ ਸਕਦੇ, ਫਿਰ ਫਿਰ ਸਕੂਨ ਮਿਲਣਾ ਬਹੁਤ ਮੁਸ਼ਕਿਲ ਆ।
ਹਾਂਜੀ। ਜੀ ਜੀ। ਬਿਲਕੁਲ। ਹੂੰ। ਸਕੂਨ ਨਹੀਂ। ਮਤਲਬ ਜਦੋਂ ਆਪਸ ਦੇ ਵਿੱਚ ਟਿਊਨਿੰਗ ਹੁੰਦੀ ਹੈ, ਇਨਸਾਨ ਇੱਕ ਦੂਸਰੇ ਦੇ ਨਾਲ ਜਦੋਂ ਘਰ ਅਸੀਂ ਜਾਂਦੇ ਹਾਂ, ਜ਼ਰੂਰੀ ਨਹੀਂ ਹੈ ਕਿ ਤੁਸੀਂ, ਅਸੀਂ ਪਹਿਲੇ ਵੀ ਆਫ ਸਕਰੀਨ ਗੱਲ ਵੀ ਹੋ ਰਹੀ ਸੀ, ਬੈਠੇ ਸੀ ਜਦੋਂ, ਕਿ ਉਹ ਮਰਦ ਪਾਣੀ ਮੰਗਦਾ ਹੈ, ਯੇ ਵੋ, ਇੱਦਾਂ ਵੀ ਨਹੀਂ ਹੈ। ਜਦੋਂ ਤੁਹਾਡੀ ਪੂਰੀ ਦੋਸਤੀ ਹੈ, ਤੁਸੀਂ ਭਾਵੇਂ ਕੰਮ ਤੋਂ ਥੱਕੇ ਹੋਏ ਆਓ, ਮਰਦ ਹੈ ਚਾਹੇ ਉਹ, ਉਹ ਉਮੀਦ ਨਹੀਂ ਕਰਦਾ ਕਦੇ ਕਦੇ ਕਿ ਮੈਨੂੰ ਮੈਂ ਬੈਠ ਜਾਵਾਂ ਅਤੇ ਮੈਨੂੰ ਪਾਣੀ ਦਾ ਗਲਾਸ ਦੇ ਦਿਓ।
ਜੀ।
ਵੈਸੇ ਦੇ ਵੀ ਦਿੱਤਾ, ਸੇਵਾ ਭਾਵ ਵੀ ਇੱਕ ਚੀਜ਼ ਹੈ ਦੁਨੀਆ ਦੇ ਉੱਤੇ, ਲੋਕਾਂ ਦੀ ਅਸੀਂ ਸੇਵਾ ਕਰਦੇ ਹਾਂ ਜਾ ਕੇ।
ਜੀ। ਜੀ।
ਲੇਕਿਨ ਉੱਥੇ ਥੱਕਿਆ ਥੱਕਿਆ ਇਨਸਾਨ ਜਿਹੜਾ ਆਇਆ ਉਹ ਵੀ ਕਹਿ ਦਿੰਦਾ ਹੈ, ਅੱਛਾ ਮੈਂ ਚਾਹ ਪੀਣ ਪੀਣੀ ਹੈ, ਮੈਂ ਹੀ ਬਣਾ ਲੈਂਦਾ, ਕੋਈ ਗੱਲ ਨਹੀਂ।
ਹੂੰ।
ਜਿੱਥੇ ਰਿਸ਼ਤਾ ਹੈ, ਉਹ ਇਹ ਨਹੀਂ ਸੋਚਦਾ ਮੈਂ ਕੰਮ ਤੋਂ ਆਇਆ, ਮੈਂ ਥੱਕਿਆ, ਮੈਂ ਬੈਠ ਜਾਵਾਂ, ਇਹ ਅੱਧਾ ਘੰਟਾ ਪਹਿਲਾਂ ਆ ਗਈ ਜਾਂ ਆ ਗਿਆ, ਮੈਂ ਨਾ ਬਣਾਵਾਂ, ਉਹੀ ਬਣਾ ਕੇ ਦੇ ਜਿਹੜਾ ਪਹਿਲਾਂ ਆਇਆ, ਐਸਾ ਵੀ ਕੁਛ ਨਹੀਂ ਹੈ।
ਜੀ। ਹੂੰ। ਹੂੰ। ਜੀ।
ਜਦੋਂ ਤੁਸੀਂ ਅੰਦਰੋਂ ਖਿੜੇ ਹੋਏ ਹੋ, ਜਦੋਂ ਤੁਸੀਂ ਅੰਦਰੋਂ ਖੁਸ਼ ਹੋ, ਫਿਰ ਤੁਸੀਂ ਥੱਕੇ ਥੱਕੇ ਵੀ ਸਾਰਾ ਕੁਛ ਕਰਦੇ ਹੋ ਔਰ ਇਨਸਾਨ ਦੌੜਦਾ ਹੈ ਘਰ ਨੂੰ, ਹੈ ਨਾ।
ਹੂੰ।
ਮੈਨੂੰ ਯਾਦ ਹੈ ਕੋਈ ਕਿਸੇ ਨੇ ਮੈਨੂੰ ਕਿਹਾ ਸੀ ਇਹ ਗੱਲ ਇੱਕ ਵਾਰ ਕਿ ਜਦੋਂ ਕੰਮ ਛੱਡਦੇ ਹਾਂ, ਐਸਾ ਹੋਣਾ ਚਾਹੀਦਾ ਹੈ ਰਿਸ਼ਤਾ ਤੁਹਾਡਾ ਹਸਬੈਂਡ ਵਾਈਫ ਦਾ, ਜਦੋਂ ਅਸੀਂ ਕੰਮ ਤੋਂ ਹਟੀਏ ਇੱਕ ਮਿੰਟ ਵੀ ਸਾਨੂੰ ਇਹ ਹੋਵੇ ਕਿ ਇੱਕ ਮਿੰਟ ਦੇ ਵਿੱਚ ਮੈਂ ਘਰ ਪਹੁੰਚ ਜਾਵਾਂ, ਔਰ ਜਿਹੜਾ ਇਨਸਾਨ ਘਰ ਹੈ, ਤੁਹਾਡਾ ਪਾਰਟਨਰ ਸਾਥੀ ਬੈਠਾ, ਉਹਨੂੰ ਇਹ ਹੋਏ ਕਿ ਤਿੰਨ ਵਜੇ ਕੰਮ ਛੱਡਿਆ ਸੀ ਅਤੇ ਪੰਦਰਾਂ ਮਿੰਟ 'ਚ ਉਹਨੂੰ ਇੱਥੇ ਹੋਣਾ ਚਾਹੀਦਾ ਹੈ, ਸੋਲ੍ਹਵਾਂ ਮਿੰਟ ਕਿਉਂ ਜਾ ਰਿਹਾ।
ਬਿਲਕੁਲ। ਹੂੰ।
ਐਸੀ ਕਸ਼ਿਸ਼ ਰਿਸ਼ਤੇ ਦੇ ਵਿੱਚ ਹੋਣੀ ਚਾਹੀਦੀ ਹੈ, ਐਸਾ ਪਿਆਰ, ਜ਼ਿੰਦਗੀ ਸਵਰਗ ਇਹੀ ਹੈ ਨਾ। ਔਰ ਫਿਰ ਮੈਨੂੰ ਸਮਝ ਨਹੀਂ ਆਉਂਦੀ ਕਿ ਰਿਸ਼ਤਿਆਂ ਦੇ ਵਿੱਚ ਮਨਪ੍ਰੀਤ, ਜਦੋਂ ਇੱਕ ਕਿਸੇ ਦੇ ਨਾਲ ਤੁਸੀਂ ਇਸ ਤਰ੍ਹਾਂ ਚੱਲ ਰਹੇ ਹੋ, ਮੰਨ ਲਓ ਕੱਲ੍ਹ ਫਿਰ ਉਹ ਖੁਦਾ ਨਾ ਖਾਸਤਾ ਉਹ ਚੱਲੇਗਾ ਨਹੀਂ ਫਿਰ ਰਿਸ਼ਤਾ ਲੰਬਾ, ਫਿਰ ਤੁਸੀਂ ਰੱਬ ਨਾ ਕਰੇ ਅਲੱਗਾ ਹੋ ਜਾਓਗੇ।
ਬਿਲਕੁਲ।
ਉਸ ਤੋਂ ਬਾਅਦ ਤੁਹਾਨੂੰ ਕੀ ਗਾਰੰਟੀ ਹੈ ਕਿ ਜਿਸ ਨਵੇਂ ਇਨਸਾਨ ਦੇ ਨਾਲ ਤੁਸੀਂ ਜੁੜੇ, ਤੁਹਾਡੀਆਂ ਆਦਤਾਂ ਤਾਂ ਨਹੀਂ ਚੇਂਜ ਹੋਣੀਆਂ, ਹੈ ਨਾ।
ਨਾ।
ਤੁਹਾਨੂੰ ਮਟੀਰੀਅਲ ਹੈ ਜਦੋਂ ਫਸਿਆ ਹੋਇਆ ਤੁਹਾਡੇ ਦਿਮਾਗ ਦੇ ਵਿੱਚ, ਅਤੇ ਤੁਸੀਂ ਇਸੇ ਤਰ੍ਹਾਂ ਰਹੋਗੇ।
ਬਿਲਕੁਲ।
ਇੱਕ ਛੋਟੀ ਜਿਹੀ ਜ਼ਿੰਦਗੀ ਹੈ, ਇਹਦੇ ਵਿੱਚ ਹੱਸ ਕੇ ਜੀ ਲੈਣਾ।
ਬਿਲਕੁਲ।
ਫਿਰ ਐਂਡ ਆਫ ਦਾ ਡੇ, ਕਿਉਂਕਿ ਪਰਮਾਤਮਾ ਨੂੰ ਮੰਨਦੇ ਹਾਂ, ਤਾਂ ਇਹ ਫਿਰ ਕਰਮਾਂ ਦੇ ਗੇੜ 'ਤੇ ਆ ਜਾਂਦੇ ਅਸੀਂ ਕਿ ਕਰਮ ਨੇ, ਉਹਨਾਂ ਨੇ ਵੀ ਲਿਖਿਆ, ਪਤਾ ਨਹੀਂ ਕਰਮ ਨੇ, ਪਤਾ ਨਹੀਂ ਸੰਜੋਗ ਨੇ।
ਜੀ। ਜੀ।
ਸੋ ਹਾਂਜੀ,
ਬਿਲਕੁਲ ਜੀ, ਦੋਨੋਂ ਹੀ ਖੱਤ ਅੱਜ ਜਿਹੜੇ ਥੋੜ੍ਹੇ ਜਿਹੇ ਸੰਜੀਦਾ ਸੀਗੇ, ਥੋੜ੍ਹਾ ਜਿਹਾ ਇਮੋਸ਼ਨ ਦੇ ਨਾਲ ਜੁੜੇ, ਪਰ ਨਹੀਂ ਇਹ ਸੱਚ ਹੈ, ਇਹ ਚੀਜ਼ਾਂ ਹੋ ਰਹੀਆਂ ਨੇ ਤਾਂ ਤਾਂ ਹੀ ਕਿਸੇ ਨੇ ਇਹ ਜਿਹੜੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ।
ਸੰਜੀਦਾ ਸੀਗੇ, ਹਾਂਜੀ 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 ਹੋ ਰਹੀਆਂ ਨੇ, ਹਾਂ ਹਾਂ, ਉਹਨਾਂ ਦੇ ਨਾਲ ਆਪ ਬੀਤੀ ਹੈ ਨਾ ਖੱਤ 'ਤੇ ਆਪ ਬੀਤੀ।
ਹੂੰ ਹੂੰ ਤੇ ਬਿਲਕੁਲ ਜੀ, ਤੁਸੀਂ ਵੀ ਜਿਹੜੇ ਸਾਨੂੰ ਹੋਰ ਖੱਤ ਵੀ ਲਿਖ ਸਕਦੇ ਹੋ ਤੇ ਹਰ ਪ੍ਰੋਗਰਾਮ ਦੇ ਵਿੱਚ ਇਸੇ ਤਰ੍ਹਾਂ ਹੀ ਖੱਤ ਜਿਹੜੇ ਸ਼ਾਮਲ ਕੀਤੇ ਜਾਣਗੇ, ਤੁਹਾਡੇ ਦਿਲ ਦੀਆਂ ਅਣਕਹੀਆਂ ਗੱਲਾਂ ਤੇ ਉਹ ਸਾਡੇ ਵੱਲੋਂ ਕਹੀਆਂ ਜਾਣਗੀਆਂ, ਹੂੰ, ਤਾਂ ਕਿ ਬਾਕੀਆਂ ਦੇ ਨਾਲ ਹੂੰ ਬਾਕੀਆਂ ਨਾਲ ਸਾਂਝੀਆਂ ਕਰ ਸਕੀਏ ਤੇ ਹੋਰਾਂ ਨੂੰ ਵੀ ਥੋੜ੍ਹਾ ਜਿਹਾ ਉਤਸ਼ਾਹਿਤ ਕਰਦੀਆਂ ਨੇ, ਕਿਉਂਕਿ ਦੂਸਰੇ ਲੋਕ ਵੀ ਤੁਹਾਨੂੰ ਦੇਖ ਕੇ ਚਿੱਠੀ ਲਿਖਣਗੇ ਤੇ ਕਿਤੇ ਨਾ ਕਿਤੇ ਅਸੀਂ ਸਾਰੀਆਂ ਇਹਨਾਂ ਉਲਝਣਾਂ ਦੇ ਵਿੱਚ ਆਪਣੇ ਆਪ ਨਾਲ ਬੈਠਣ ਦਾ ਸਮਾਂ ਭੁੱਲ ਜਾਂਦੇ ਹਾਂ ਤੇ ਖੱਤ ਲਿਖਣ ਲਈ ਸਾਨੂੰ ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਲੱਗ ਜਾਂਦਾ, ਜਿੱਥੇ ਅਸੀਂ ਸਾਰੇ ਇਮੋਸ਼ਨਸ ਨੂੰ ਇਕੱਠੇ ਕਰਕੇ, ਉਹਨਾਂ ਸ਼ਬਦਾਂ ਨੂੰ ਇਕੱਠੇ ਕਰਕੇ ਫਿਰ ਚਿੱਠੀ ਲਿਖਦੇ ਹੋ।
ਹਾਂਜੀ, ਬਿਲਕੁਲ, ਹਾਂਜੀ, <laughs> ਬਿਲਕੁਲ, ਤੁਹਾਡਾ ਮਨ ਜ਼ਰੂਰ ਹਲਕਾ ਹੋਏਗਾ। ਹਾਂਜੀ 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 ਜੀ ਹਾਂਜੀ ਬਿਲਕੁਲ, ਹਾਂਜੀ ਹਾਂਜੀ ਹਾਂਜੀ
ਅਤੇ ਉਹ ਸਮਾਂ ਜਿਹੜਾ ਤੁਸੀਂ ਆਪਣੇ ਲਈ ਕੱਢ ਰਹੇ ਹੁੰਦੇ ਹੋ, ਆਪਣੇ ਆਪ ਨਾਲ ਗੱਲ ਕਰ ਰਹੇ ਹੋ, ਅਤੇ ਜਿੱਥੇ ਜਿੱਥੇ ਨਾਲ ਨਾਲ ਇਹ ਹੈਗਾ ਕਿ ਤੁਸੀਂ ਚਿ ਚਿੱਠੀ ਲਿਖ ਰਹੇ ਹੋ, ਪਰ ਤੁਸੀਂ ਆਪਣੇ ਲਈ ਸਮਾਂ ਜਿਹੜਾ ਆਪਣੇ ਲਈ ਇੱਕ ਥੈਰਾਪਿਊਟਿਕ ਕੰਮ ਜਿਹੜਾ ਕਰ ਰਹੇ ਹੋ, ਤਾਂ ਕਿ ਤੁਸੀਂ ਮੈਂਟਲੀ ਤੌਰ 'ਤੇ ਵੀ ਥੋੜ੍ਹੇ ਜਿਹੇ ਰਿਲੈਕਸ ਹੁੰਦੇ ਹੋ।
ਬਿਲਕੁਲ, ਹਾਂਜੀ, ਬਿਲਕੁਲ।
ਕਿਉਂਕਿ ਕਹਿੰਦੇ ਕਿ ਆਪਾਂ ਜਿਵੇਂ ਕੋਈ ਭਾਰ ਨਾਲ ਚੱਕਿਆ ਹੁੰਦਾ, ਇਸੇ ਤਰ੍ਹਾਂ ਹੀ ਆਪਣੀਆਂ ਦਿਲ ਦੀਆਂ ਗੱਲਾਂ ਦਾ ਭਾਰ ਨਾਲ ਚੱਕਿਆ ਹੁੰਦਾ।
ਹਾਂਜੀ,
ਜਦੋਂ ਆਪਾਂ ਝੋਲਾ ਲਾਹ ਕੇ ਰੱਖ ਦਿੰਦੇ ਹਾਂ ਅਤੇ ਭਾਰ ਹਲਕਾ ਕਰ ਦਿੰਦੇ ਹਾਂ, ਅਤੇ ਉਹਨਾਂ ਗੱਲਾਂ ਨੂੰ ਜਦੋਂ ਅੱਖਰਾਂ ਨੂੰ ਆਪਾਂ ਚਿੱਠੀ ਦੇ ਉੱਪਰ, ਕਾਗਜ਼ ਦੇ ਉੱਪਰ ਉਤਾਰ ਦਿੰਦੇ ਹਾਂ, ਤਾਂ ਸਾਡਾ ਮਨ ਵੀ ਕਿਤੇ ਨਾ ਕਿਤੇ ਹਲਕਾ ਹੋ ਜਾਂਦਾ।
ਬਿਲਕੁਲ। ਹਲਕਾ ਹੁੰਦਾ, ਹਾਂਜੀ। ਮਨਪ੍ਰੀਤ, ਇਹੀ ਗੱਲ ਹੈ ਕਿ ਸਾਂਝੀ, ਜਿਵੇਂ ਉਹਨਾਂ ਨੇ ਵੀ ਕਿਹਾ ਕਿ ਮੇਰੀ ਗੱਲ ਸੁਣ ਕੇ ਜੇ ਅਗਰ ਮੇਰੇ ਵਰਗੀ ਜ਼ਿੰਦਗੀ ਕੋਈ ਗੁਜ਼ਾਰ ਰਿਹਾ ਹੈ, ਇਹ ਜ਼ਰੂਰੀ ਨਹੀਂ ਮਰਦ, ਕੋਈ ਲੇਡੀ ਵੀ, ਕੋਈ ਕੁੜੀ ਅਤੇ ਉਹ ਗੁਜ਼ਾਰੇ, ਉਹਨਾਂ ਨੂੰ ਕਮ ਸੇ ਕਮ ਚਾਹੇ ਉਹ ਖਤ ਲਿਖਣ ਸਾਨੂੰ ਸੁਣ ਕੇ ਜਾਂ ਨਾ ਲਿਖਣ, ਲੇਕਿਨ ਉਹਨਾਂ ਨੂੰ ਕਿਤੇ ਨਾ ਕਿਤੇ ਮੈਸੇਜ ਚਲਾ ਜਾਏਗਾ ਕਿ ਸਿਰਫ ਮੈਂ ਨਹੀਂ ਹੋ ਰਿਹਾ।
ਜੀ। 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 ਹੂੰ।
ਕਿਉਂਕਿ ਕਦੇ ਕਦੇ ਸਾਨੂੰ ਦੂਸਰੇ ਦਾ ਦੁੱਖ ਦੇਖ ਕੇ, ਕਹਿੰਦੇ ਕਹਾਵਤ ਇਹ ਹੈ ਕਿ ਦੂਸਰੇ ਦਾ ਦੁੱਖ ਦੇਖ ਕੇ ਸਾਨੂੰ ਆਪਣਾ ਦੁੱਖ ਛੋਟਾ ਲੱਗਦਾ, ਪਰ ਮੈਂ ਇਹ ਮੰਨਦੀ ਨਹੀਂ ਇਹ ਕਹਾਵਤ ਇਸ ਤਰ੍ਹਾਂ।
ਜੀ।
ਮੈਂ ਇਸ ਤਰ੍ਹਾਂ ਮੰਨਦੀ ਹਾਂ ਕਿ ਉਹ ਮੇਰਾ ਦੁੱਖ ਤਾਂ ਮੇਰੇ ਨਾਲ ਹੀ ਹੈ, ਉਹਦਾ ਦੁੱਖ ਦੇਖ ਕੇ ਦੋ ਚਾਰ ਮਿੰਟ ਲਈ ਮੇਰਾ ਦਿਲ ਉੱਧਰ ਪੈ ਜਾਂਦਾ ਹੈ ਕਿ ਅੱਛਾ ਉਹਨਾਂ ਦੀ ਗੱਲ ਦੇ ਵਿੱਚ, ਲੇਕਿਨ ਆਪਣਾ ਤਾਂ ਚਲੋ ਆਪਣਾ ਹਿਸਾਬ ਕਿਤਾਬ ਦੇਣਾ।
ਹੂੰ। ਜੀ।
ਸੋ ਕਿਸੇ ਦਾ ਕਿਸੇ ਨੂੰ ਬੈਠੇ ਬਿਠਾਏ ਇੱਕ ਥੋੜ੍ਹਾ ਜਿਹਾ ਇੱਕ ਇੱਕ ਤਿਨਕੇ ਜਿਹੀ ਵਰਗੀ ਇੱਕ ਮਿਲ ਜਾਂਦੀ ਹੈ ਸਹਾਰੇ ਮਨ ਨੂੰ ਕਿ ਅੱਛਾ ਸਿਰਫ ਮੈਂ ਹੀ ਨਹੀਂ ਇਸ ਮਸਲੇ ਦੇ ਵਿੱਚ, ਬਹੁਤ ਲੋਕ ਹੋਰ ਵੀ ਨੇ।
ਜੀ। ਜੀ।
ਸੋ ਖਤ ਲਿਖਿਆ ਕਰੋ ਆਇੰਦਾ, ਇੰਤਜ਼ਾਰ ਰਹੇਗਾ ਖਤਾਂ ਦਾ ਜ਼ਰੂਰ, ਸਾਨੂੰ ਵੀ ਇੰਤਜ਼ਾਰ ਹੈ। ਸ਼ਾਇਦ ਇਸੇ ਤਰ੍ਹਾਂ ਕਿਤੇ ਨਾ ਕਿਤੇ ਮਾੜਾ ਜਿਹਾ ਸਾਨੂੰ ਪੁੰਨ ਮਿਲ ਜਾਏ, ਅਸੀਂ ਭਾਰ ਥੋੜ੍ਹਾ ਜਿਹਾ ਵੰਡਾ ਸਕੀਏ।
ਜੀ।
ਅਤੇ ਮੇਰੇ ਖਿਆਲ ਹੁਣ
ਹਾਂਜੀ, ਅਗਲੇ ਐਪੀਸੋਡ 'ਚ ਆਪਾਂ ਫਿਰ ਕੁਝ ਹੋਰ ਖਤਾਂ ਦੇ ਨਾਲ ਮਿਲਾਂਗੇ।
ਮਿਲਾਂਗੇ ਜੀ ਜ਼ਰੂਰ ਜੀ।
ਉਹਨਾਂ ਦੇ ਤੁਹਾਡੇ ਖਤਾਂ ਦਾ ਇੰਤਜ਼ਾਰ ਕਰਦੇ ਹਾਂ। ਅਤੇ ਬਿਲਕੁਲ ਜੀ, ਜ਼ਰੂਰ ਸਾਨੂੰ ਚਿੱਠੀ ਪੱਤਰ ਆਪਣਾ ਪਾ ਦਿਓ, ਹਾਲ ਚਾਲ ਜ਼ਰੂਰ ਦੱਸ ਦਿਓ।
ਹਾਂਜੀ, ਬਿਲਕੁਲ ਜੀ, ਪਾ ਦਿਓ, ਹਾਂਜੀ ਜੀ।
ਸੋ ਮਿਲਦੇ ਹਾਂ ਜੀ ਅਗਲੇ ਐਪੀਸੋਡ ਦੇ ਵਿੱਚ। ਸਾਡੇ ਦੋਨਾਂ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।